ਮੇਰਾ ਨਾਮ ਹਰਦੀਪ ਸਿੰਘ, ਪਿੰਡ ਬਾਰੇਕੇ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਮਿਰਚ ਦੀ ਖੇਤੀ ਕਰਦਾ ਜੀ। ਸਾਨੂੰ ਮਿਰਚ ਲਾਉਂਦਿਆਂ ਨੂੰ ਤਕਰੀਬਨ ਸਾਡੇ ਬਜ਼ੁਰਗਾਂ ਨੂੰ ਹੋ ਗਏ 50 ਤੋਂ 55 ਸਾਲ। ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਹੁੰਦੇ ਸੀ, ਜਿੱਦਾਂ ਕੋਈ ਦੁਹਾੜੇ 'ਚ ਲਾਤੀ, ਕੋਈ ਕਿੱਲੇ 'ਚ ਲਾਤੀ। ਪਰ ਜਿਵੇਂ ਜਿਵੇਂ ਅਗਾਂਹ ਟੈਕਨੋਲੋਜੀ ਵੱਧਦੀ ਜਾਂਦੀ ਆ ਅਤੇ ਜ਼ਿਮੀਂਦਾਰ ਨੂੰ ਵੀ ਜਿਵੇਂ ਸਮਝ ਆਉਂਦੀ ਪਈ ਆ ਕੀ ਕਰਨਾ, ਕੀ ਨਹੀਂ ਕਰਨਾ, ਉਹਦੇ ਹਿਸਾਬ 'ਤੇ ਅਸੀਂ ਵੀ ਆਪਦਾ ਰਕਬਾ ਵਧਾਉਣਾ ਸ਼ੁਰੂ ਕਰ ਦਿੱਤਾ। ਅਸੀਂ ਲਾਉਂਦੇ ਹਾਂ, ਹਰੀ ਮਿਰਚ ਲਾਉਂਦੇ ਹਾਂ ਤਕਰੀਬਨ 10 ਤੋਂ 15 ਕਿੱਲੇ। ਅਤੇ ਅੱਜ ਜਿਹੜੀ ਆ ਵਰਾਇਟੀ ਮੇਰੇ ਮਗਰ ਪਈ ਆ, ਮਤਲਬ ਦਿਸਦੀ ਪਈ ਆ, ਇਹ ਹੈਗੀ ਆ ਸਾਹਿਬਾ ਮਿਰਚ। ਇਹਦੀਆਂ ਪਹਿਲਾਂ ਤਾਂ ਆਪਾਂ ਕੀਤੀਆਂ ਜੀ, 6 ਤੜਾਈਆਂ ਕਰ ਚੁੱਕੇ ਹਾਂ। ਪਹਿਲਾਂ ਹਰੀਆਂ ਕੀਤੀਆਂ, ਹੁਣ ਹਰੀ ਦਾ ਰੇਟ ਨਹੀਂ ਹੈਗਾ ਸੀ, ਇਸੇ ਕਰਕੇ ਆਪਾਂ ਇਹਨੂੰ ਲਾਲ 'ਤੇ ਛੱਡ ਦਿੱਤਾ ਸੀ। ਅੱਜ ਇਹਦੀ ਲਾਲ ਦੀ ਆਪਾਂ ਤੜਾਈ ਸ਼ੁਰੂ ਕੀਤੀ ਹੋਈ ਆ ਅਤੇ ਸਾਨੂੰ ਉਮੀਦ ਆ ਲਾਲ ਦਾ ਰੇਟ ਸਾਨੂੰ ਮਿਲ ਜਾਏਗਾ ਵਧੀਆ, ਕਿਉਂਕਿ ਮਾਰਕੀਟ ਦੇ ਵਿੱਚ ਕਹਿੰਦੇ ਪਿਆ 20 ਤੋਂ ਸ਼ਾਇਦ 25 ਦੇ ਵਿੱਚ ਮਿਲਣ ਦੀ ਆਸ ਹੈਗੀ ਹੈ। ਇਹ ਜਿਹੜਾ ਸੌਦਾ ਹੈ ਬੜਾ ਲਾਹੇਵੰਦ ਸੌਦਾ ਹੈ। ਜ਼ਿਮੀਂਦਾਰ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਇਹ ਚੀਜ਼ ਆਪਾਂ ਨੂੰ ਲਾਉਣੀ ਚਾਹੀਦੀ ਆ। ਭਾਵੇਂ ਉਹ 50 ਕਿੱਲਿਆਂ ਵਾਲਾ ਹੈ, ਉਹਨੂੰ ਕਿੱਲਾ 2 ਕਿੱਲੇ ਚੀਜ਼ ਲਾਉਣੀ ਚਾਹੀਦੀ, ਕਿਉਂਕਿ ਇਹਦੇ ਨਾਲ ਆਪਣੇ ਘਰ ਦਾ ਖਰਚਾ ਵਧੀਆ ਚੱਲ ਜਾਂਦਾ। ਜੇ ਕਹਿ ਦਈਏ ਕਣਕ ਝੋਨੇ ਦੇ ਵਿੱਚੋਂ, ਉਹਦੇ ਵਿੱਚੋਂ ਓਨੇ ਪੈਸੇ ਨਹੀਂ ਬਚਦੇ ਜਿੰਨੇ ਇਹਦੇ 'ਚੋਂ ਬਚ ਜਾਂਦੇ ਆ। ਹਾਂ ਚਲੋ ਰੇਟ ਉਹ ਵੇਖੋ ਜੀ, ਉਹ ਚੀਜ਼ ਅਲੱਗ ਆ। ਬਾਕੀ ਮੇਨ ਗੱਲ ਇਹ ਆ, ਜ਼ਿਮੀਂਦਾਰ ਆਪਦੀ ਫਸਲ ਪਾਲਣ ਜੋਗਾ ਹੋਵੇ, ਸਾਰਾ ਕੁਛ ਮਿਲ ਜਾਂਦਾ ਇਹਦੇ ਵਿੱਚੋਂ। ਮੰਨ ਇੰਨ ਕੇ ਚੱਲੋ ਤੁਸੀਂ, ਇਹਦੇ ਵਿੱਚੋਂ ਕਣਕ ਜੋਗੇ ਪੈਸੇ ਫਿਰ ਵੀ ਲੱਭ ਜਾਂਦੇ ਆ। ਜੇ ਕੋਈ ਕਹਿ ਦੇਵੇ ਨਾ ਕਣਕ ਦੇ ਨਹੀਂ, ਐਡੀ ਗੱਲ ਨਹੀਂ ਕਿ ਕਣਕ ਜੋਗੇ ਵੀ ਇਹਦੇ ਵਿੱਚੋਂ ਪੈਸੇ ਲੱਭ ਜਾਂਦੇ ਆ। ਅਤੇ ਇਹ ਸੌਦਾ ਮਤਲਬ ਜਿਹੜਾ ਮਿਰਚ ਦਾ ਬੜਾ ਲਾਹੇਵੰਦ ਆ। ਫਿਰੋਜ਼ਪੁਰ ਦੇ ਵਿੱਚ ਤਾਂ ਵਰਾਇਟੀਆਂ ਚੱਲਦੀਆਂ ਕਈ, ਜਿਹੜੇ ਫਾਰਮਰ ਦੀ ਜਿੱਦਾਂ ਦੀ ਰਿਕੁਆਇਰਮੈਂਟ ਆ, ਉਹ ਆਪਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਵਰਾਇਟੀ ਲਾ ਲੈਂਦਾ। ਪਰ ਜੇ ਕਹਿ ਦਈਏ ਜ਼ਿਆਦਾ ਸਕੇਲ 'ਤੇ, ਜੇ ਕਹਿ ਦਈਏ 8307 ਤੇ VNR ਸਾਹਿਬਾਂ ਲੱਗਦੀ ਪਈ ਆ ਐਸ ਕੰਪੇਅਰ ਟੂ ਅਦਰ। ਆਪਣਾ ਨਰਸਰੀ ਦਾ ਵੀ ਕੰਮ ਹੈ ਜੀ, ਇਹਦੇ ਵਿੱਚ ਨਰਸਰੀ ਵਿੱਚ ਆਪਣੇ ਕੋਲ ਸਾਰੀਆਂ ਵਰਾਇਟੀਆਂ ਮਿਲ ਜਾਂਦੀਆਂ। ਅਸੀਂ ਜਿਹੜੀ ਇਹ ਵਾਲੀ ਆ, ਅਕਤੂਬਰ ਦੇ ਵਿੱਚ ਆਪਾਂ ਨਰਸਰੀ ਪਾ ਦਈਦੀ ਆ ਸੀਡ, ਅਤੇ ਆਪਣੀ ਜਿਹੜੀ ਪਨੀਰੀ ਆ ਨਵੰਬਰ ਦੇ ਵਿੱਚ ਤਿਆਰ ਹੋ ਜਾਂਦੀ ਆ।
ਇਹ ਉਸ ਤੋਂ ਬਾਅਦ ਜਦੋਂ ਨਵੰਬਰ 'ਚ ਤਿਆਰ ਹੁੰਦੀ ਆ, ਫਿਰ ਇਹਨੂੰ ਟਰਾਂਸਪਲਾਂਟ ਕਰਕੇ ਉਸ ਤੋਂ ਬਾਅਦ ਇਹ ਜਿਹੜੀ ਆ ਵੈਰਾਈਟੀ, ਇਹ ਅਸੀਂ ਇਹਨੂੰ ਕਰੀਦੀ ਆ ਲੋ ਟਨਲ ਦੇ ਵਿੱਚ। ਇਹਦੇ ਉੱਤੇ ਸਾਰਾ ਜਿਵੇਂ ਕਹਿੰਦੇ ਆ ਕੋਰੇ ਦੇ ਉੱਤੋਂ ਬਚਾਉਣ ਵਾਸਤੇ ਇਹਦੇ ਉੱਤੇ ਲਿਫਾਫਾ ਲਾਈਦਾ। ਲਿਫਾਫਾ ਲਾਉਣ ਤੋਂ ਬਾਅਦ ਇਹ ਲਿਫਾਫਾ ਜਿਹੜਾ ਫਰਵਰੀ ਦੇ ਮੰਨ ਕੇ ਚੱਲੋ ਫਰਵਰੀ 'ਚ ਲਹਿ ਜਾਂਦਾ। ਉਸ ਤੋਂ ਬਾਅਦ ਫਿਰ ਇਹਨੂੰ ਗੋਡੀਆਂ ਚੋਕੀਆਂ ਸਾਰਾ ਕੁਛ ਜੋ ਇਹਦਾ ਪ੍ਰੋਸੀਜਰ ਹੁੰਦਾ ਉਹ ਸਾਰਾ ਕੁਛ ਸ਼ੁਰੂ ਹੋ ਜਾਂਦਾ। ਅਤੇ ਇਹ ਮੰਨ ਕੇ ਚੱਲੋ ਅਪ੍ਰੈਲ ਦੇ ਪਹਿਲੇ ਹਫ਼ਤੇ ਤੋਂ ਸਟਾਰਟ ਹੋ ਜਾਂਦੀ ਹੈ ਤੜਾਈ ਇਹਦੀ। ਇਹਨੂੰ ਜਿੰਨਾ ਮਰਜ਼ੀ ਲੰਬਾ ਲੈ ਜਾਓ, ਇਹ ਅਸੀਂ ਤਾਂ ਖਤਮ ਤਾਂ ਕਰਨ ਲੱਗੇ ਹਾਂ ਕਿ ਇਹਦਾ ਰੇਟ ਨਹੀਂ ਹੈਗਾ ਹੁਣ ਮਾਰਕੀਟ ਦੇ ਵਿੱਚ, ਤਾਂ ਕਰਕੇ ਇਹਨੂੰ ਹੁਣ ਖਤਮ ਕਰਕੇ ਇਹਦੇ 'ਤੇ ਝੋਨਾ ਲਾਉਣ ਲੱਗੇ ਹਾਂ। ਝੋਨਾ ਲਾਉਣ ਲੱਗੇ ਹਾਂ, ਝੋਨਾ ਜਿਹੜਾ ਘੱਟ ਦਿਨਾਂ ਦੀ ਵੈਰਾਈਟੀ ਆ ਉਹ ਲੱਗੇ ਆ ਲਾਉਣ। ਜੇ ਤਾਂ ਕਹਿ ਦਿਓ ਜੇ ਮਿਰਚ ਲਾ ਲਈਏ ਫਿਰ ਬਰੀਕੀ ਦਾ ਆਪਣਾ ਧਿਆਨ ਰੱਖਣਾ ਪੈਣਾ, ਡਾਕਟਰ ਆਪ ਬਣਨਾ ਪੈਣਾ। ਇਹ ਦੁਕਾਨਦਾਰ ਵੱਲੇ ਨਹੀਂ ਜਾਣਾ ਪੈਣਾ ਕਿ ਦੁਕਾਨਦਾਰ ਨੇ ਜਿਹੜੀ ਦਵਾਈ ਕਹਿ ਦਿੱਤੀ ਤੇ ਆਪਾਂ ਉਹ ਕਰ ਲਈ। ਇਹਦੇ ਨਾਲ ਆਪਾਂ ਨੂੰ ਆਪ ਨੂੰ ਗੱਲਾਂ ਕਰਨੀਆਂ ਪੈਣੀਆਂ ਸਾਰਾ ਕੁਝ ਕਰਕੇ, ਤੇ ਫਿਰ ਹੀ ਆਪਣਾ ਇਹਦੇ ਚੋਂ ਆਪਾਂ ਕੋਈ ਪ੍ਰੋਫਿਟ ਲੈ ਸਕਦੇ ਹਾਂ। ਇਹਦੇ ਵਿੱਚ ਵੇਖੋ ਜੀ, ਸਿਆਲ ਦੇ ਵਿੱਚ ਇਹਦੇ ਦਾ ਤੇਲਾ ਦਾ ਅਟੈਕ ਬਹੁਤ ਹੁੰਦਾ, ਤੇਲੇ ਦਾ, ਉਦੋਂ ਇਹਦੀ ਕੇਅਰ ਕਰਨੀ ਪੈਣੀ ਆ। ਫਿਰ ਇਹਨੂੰ ਬਲਾਈਟ ਪੈਂਦੀ ਆ, ਉਦੋਂ ਇਹਦਾ ਧਿਆਨ ਰੱਖਣਾ ਪੈਣਾ। ਉਸ ਤੋਂ ਬਾਅਦ ਜਿਵੇਂ ਅਪ੍ਰੈਲ ਦਾ ਮਹੀਨਾ ਲੰਘਦਾ, ਜਿਵੇਂ ਹੁਮਸ ਜਿਹੀ ਪੈਂਦੀ ਜਾਂਦੀ, ਫਿਰ ਇਹਨੂੰ ਥ੍ਰਿਪ ਵੀ ਪੈਂਦਾ, ਵਾਈਟ ਫਲਾਈ ਪੈਂਦੀ ਆ, ਮਾਈਟ ਪੈਂਦੀ ਆ। ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹੜਾ ਕਿ ਇਹਦੇ 'ਚ ਧਿਆਨ ਦੇਣਾ ਪੈਂਦਾ। ਗੱਲਾਂ ਬਾਤਾਂ ਜਿਵੇਂ ਸਵੇਰੇ ਕਹਿ ਲਓ, ਸਵੇਰੇ ਵੀ ਇਹਦੇ 'ਤੇ ਗੇੜਾ ਮਾਰਨਾ ਪੈਂਦਾ, ਸ਼ਾਮ ਨੂੰ ਵੀ ਇਹਦੇ 'ਚ ਗੇੜਾ ਮਾਰਨਾ ਪੈਂਦਾ। ਜਿਵੇਂ ਕਹਿ ਲਓ ਬੂਟੇ ਨਾਲ ਗੱਲਾਂ ਕਰਨੀਆਂ ਪੈਂਦੀਆਂ, ਫਿਰ ਹੀ ਇਹਦੇ 'ਚੋਂ ਆਪਾਂ ਕੁਛ ਕੱਢ ਸਕਦੇ ਹਾਂ, ਅਦਰਵਾਈਜ਼ ਨਹੀਂ।
ਮੈਂ ਲਖਬੀਰ ਸਿੰਘ, ਪਿੰਡ ਲੱਖਾ ਜੀ, ਤਹਿਸੀਲ ਵਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਰਹਿਣ ਵਾਲੇ ਹਾਂ ਜੀ। ਅਸੀਂ ਬਹੁਤ ਹੀ ਸਾਲਾਂ ਤੋਂ ਮਿਰਚ ਦੀ ਖੇਤੀ ਕਰਦੇ ਆ ਰਹੇ ਹਾਂ ਜੀ, ਜੋ ਇੱਕ ਬਹੁਤ ਲਾਹੇਵੰਦ ਧੰਦਾ ਹੈ ਜੀ। ਅਸੀਂ ਇਸ ਮਿਰਚ ਨੂੰ ਜਿਹੜੀ ਬੀਜ ਬੀਜਦੇ ਹਾਂ, ਨਰਸਰੀ ਆਪ ਤਿਆਰ ਕਰਕੇ ਅਕਤੂਬਰ ਦੇ ਪਹਿਲੇ ਵੀਕ ਦੇ ਹਫਤੇ ਦੇ ਵਿੱਚ ਬੀਜ ਬੋਣੇ ਆ ਜੀ ਨਰਸਰੀ ਵਾਸਤੇ। ਉਸ ਤੋਂ ਬਾਅਦ ਨਵੰਬਰ ਦੇ ਵਿੱਚ ਇਹਨੂੰ ਪੱਟ ਕੇ ਖੇਤ ਦੇ ਵਿੱਚ ਤੇ ਖੇਤ ਤਿਆਰ ਕਰਕੇ ਲਾਉਣੇ ਆ ਜੀ। ਇਹ ਬਹੁਤ ਇੱਕ ਲਾਹੇਵੰਦ ਧੰਦਾ ਹੈ ਤੇ ਔਰ ਅਪ੍ਰੈਲ ਦੇ ਫਸਟ ਵੀਕ 'ਚ ਇਹਦੀ ਪਹਿਲੀ ਤੜਾਈ ਸ਼ੁਰੂ ਹੋ ਜਾਂਦੀ ਹੈ ਜੀ। ਇਸ ਨੂੰ ਕੋਰੇ ਤੋਂ ਬਚਾਉਣ ਵਾਸਤੇ ਉੱਤੇ ਲੋ ਟਰਨਲ ਲਿਫਾਫਾ ਲਗਾਉਣਾ ਪੈਂਦਾ ਹੈ ਜੀ, ਔਰ ਜੋ ਕਿ ਛੋਟਾ ਜ਼ਿਮੀਂਦਾਰ ਇਸ ਨੂੰ ਬਹੁਤ ਘੱਟ ਧਿਆਨ ਦੇ ਰਿਹਾ ਹੈ। ਚਾਹੀਦਾ ਹਰ ਇੱਕ ਕਿਸਾਨ ਨੂੰ ਇਹ ਮਿਰਚ ਲਾਉਣੀ ਚਾਹੀਦੀ ਆ। ਔਰ ਅਪ੍ਰੈਲ ਦੇ ਪਹਿਲੇ ਹਫ਼ਤੇ ਅਸੀਂ ਤੜਾਈ ਸ਼ੁਰੂ ਹੋ ਜਾਂਦੀ, ਜੋ ਕਿ ਬਹੁਤ 3 ਮਹੀਨੇ ਤੱਕ ਲੰਮਾ ਸਮੇਂ ਤੱਕ ਇਹ ਮਿਰਚ ਚੱਲਦੀ ਆ ਜੀ। ਔਰ ਇਸ 'ਤੇ ਬਹੁਤ ਆਪਸ਼ਨਾਂ ਨੇ, ਜਿਸ ਤੋਂ ਹਰੀ ਤੋੜ ਕੇ ਮਾਰਕੀਟ ਚੰਗਾ ਰੇਟ ਹੋਵੇ ਤੇ ਹਰੀ ਤੋਂ ਪੈਸਾ ਕਮਾਇਆ ਜਾ ਸਕਦਾ ਹੈ। ਉਸ ਤੋਂ ਬਾਅਦ ਜੇ ਹਰੀ ਮਾਰਕੀਟ ਵਿੱਚ ਡਾਊਨ ਆ, ਰੇਟ ਡਾਊਨ ਆ, ਤਾਂ ਉਹਨੂੰ ਲਾਲ ਕਰੋ ਜੀ। ਲਾਲ ਕਰਕੇ ਵੀ ਦੋ ਆਪਸ਼ਨਾਂ ਮਿਲ ਜਾਂਦੀਆਂ ਜ਼ਿਮੀਂਦਾਰ ਨੂੰ। ਉਸ ਤੋਂ ਬਾਅਦ ਇਹ ਮਾਰਕੀਟ 'ਚ ਲਾਲ ਵੀ ਵਿਕ ਸਕਦੀ ਆ। ਜੇ ਲਾਲ ਡਾਊਨ ਹੈ ਤੇ ਇਹਨੂੰ ਸੁਕਾ ਕੇ ਦੂਜੇ ਰਾਜਾਂ ਦੇ ਵਿੱਚ ਭੇਜੀ ਜਾ ਸਕਦੀ ਆ ਜੀ ਸੁਕਾ ਕੇ ਮਿਰਚ। ਔਰ ਬਾਹਰ ਦੇ ਵਪਾਰੀ ਜਦੋਂ ਫਿਰੋਜ਼ਪੁਰ ਦੀ ਸਾਡੀ ਮਾਰਕੀਟ ਦੇ ਵਿੱਚ ਬਾਹਰ ਦੇ ਵਪਾਰੀ ਵੀ ਆ ਜਾਂਦੇ ਆ।
ਇਹ ਇੱਕ ਬਹੁਤ ਵਧੀਆ ਚੀਜ਼ ਹੈ ਜੀ, ਹਰ ਇੱਕ ਕਿਸਾਨ ਨੂੰ ਲਾਉਣੀ ਚਾਹੀਦੀ ਆ। ਬਾਕੀ ਜਿਹੜਾ ਬਾਗਬਾਨੀ ਵਿਭਾਗ ਹੈ ਸਾਡਾ ਫਿਰੋਜ਼ਪੁਰ ਦਾ ਜੀ, ਬਹੁਤ ਹੀ ਵਧੀਆ ਸਹਿਯੋਗ ਦੇ ਰਿਹਾ। ਬਾਕੀ ਰਹਿ ਗਿਆ ਜੀ ਇਹਦੀ ਪ੍ਰੋਸੈਸਿੰਗ ਪਲਾਂਟਾਂ ਦੀ। ਜੇ ਪ੍ਰੋਸੈਸਿੰਗ ਪਲਾਂਟ ਹੋਣ ਸਾਡੇ ਕੋਲ ਹੁੰਦੇ ਅੱਜ, ਤੇ ਜਿੰਨੀ ਮਾਰਕੀਟ ਡਾਊਨ ਹਰੀ ਮਿਰਚ ਦੀ ਆਈ ਸੀਗੀ, ਉਨੀ ਇਹ ਪ੍ਰੋਸੈਸਿੰਗ ਪਲਾਂਟਾਂ ਵਾਲੇ ਜ਼ਿਮੀਂਦਾਰ ਉਧਰ ਨੂੰ ਮਿਰਚ ਜਾਂਦੀ ਤੇ ਕੋਈ ਹੋਰ ਹਾਲਤ ਚੰਗੀ ਹੁੰਦੀ ਕਿਸਾਨ ਦੀ। ਇਸ ਵਾਰ ਮੌਸਮ ਦਾ ਅਸਰ ਬਹੁਤ ਪਿਆ ਹੈ ਜ਼ਿਮੀਂਦਾਰ ਦੇ ਉੱਤੇ, ਕਦੀ ਗਰਮੀ ਕਦੀ ਸਰਦੀ, ਤੇ ਮਿਰਚ ਨੇ ਇੰਨਾ ਜ਼ਿਆਦਾ ਵੀ ਥੋੜ੍ਹਾ ਜਿਹਾ ਠੀਕ ਰਿਹਾ, ਮਾਰਕੀਟ ਡਾਊਨ ਆ ਗਈ। ਚਲੋ ਉਹ ਤਾਂ ਮਾਰਕੀਟ ਉੱਪਰ ਥੱਲੇ ਤਾਂ ਚੱਲਦੀ ਰਹਿੰਦੀ ਆ, ਮੌਸਮ ਵੀ ਉੱਪਰ ਥੱਲੇ ਹੁੰਦੇ ਰਹਿੰਦੇ ਆ। ਤੇ ਕੋਈ ਸਰਕਾਰ ਇਹੀ ਆ ਵੀ ਪ੍ਰੋਸੈਸਿੰਗ ਪਲਾਂਟ ਸਾਡੇ ਫਿਰੋਜ਼ਪੁਰ ਦੇ ਜ਼ਰੂਰੀ ਆ ਸਾਨੂੰ, ਜਿਹੜਾ ਦਾਇਰਾ ਚੱਲਦਾ ਜਾਵੇ ਤੇ ਕਿਸਾਨ ਆਪਦੀ ਖੁਸ਼ਹਾਲੀ ਵੱਲ ਵੱਧਦਾ ਜਾਵੇ।
ਮੇਰਾ ਨਾਮ ਮੰਗਲ ਸਿੰਘ, ਪਿੰਡ ਪੰਬਾਹ ਜੀ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਮਿਰਚ ਦੀ ਖੇਤੀ ਕਰਦਾ ਜੀ। 2-4 ਕਿੱਲੇ ਦੀ ਖੇਤੀ ਕਰਦੇ ਹਾਂ। ਦੋ ਤਿੰਨ ਵਰਾਇਟੀਆਂ ਲਾਈ ਦੀਆਂ ਨੇ। ਸ਼ਿਮਲਾ ਮਿਰਚ ਦੀ ਵੀ ਖੇਤੀ ਕਰੀ ਦੀ ਏ, ਜੋ ਕਿ ਵਧੀਆ ਜ਼ਿਮੀਂਦਾਰ ਦਾ ਰੁਜ਼ਗਾਰ ਚੰਗਾ ਵਧੀਆ ਚੱਲ ਜਾਂਦਾ। ਹਰੀ ਮਿਰਚ ਨਵੰਬਰ ਦੇ ਵਿੱਚ ਲਾਈ ਦੀ ਹੈ ਜੀ। ਇੱਕ ਮਹੀਨੇ ਬਾਅਦ, 2 ਮਹੀਨੇ ਬਾਅਦ ਤੜਾਈ ਸ਼ੁਰੂ ਹੋ ਜਾਂਦੀ ਏ। ਉਸ ਤੋਂ ਬਾਅਦ ਚਾਰ ਪੰਜ ਤੜਾਈਆਂ ਕਰਕੇ ਮਾਰਕੀਟ 'ਚ ਡਾਊਨ ਹੋ ਜਾਏ, ਫਿਰ ਲਾਲ ਕਰ ਲਈਦੀ ਏ। ਲਾਲ ਦੇ ਵਿੱਚ ਦੋ ਫਾਇਦੇ ਹੋ ਜਾਂਦੇ ਨੇ। ਗਿੱਲੀ ਦਾ ਰੇਟ ਚੰਗਾ ਮਿਲ ਜੇ, ਗਿੱਲੀ ਵੇਚ ਲਈਦੀ ਏ, ਜੇ ਸੁੱਕੀ ਦਾ ਚੰਗਾ ਰੇਟ ਹੋਏ, ਸੁਕਾ ਕੇ ਤੇ ਵੇਚ ਦਈਦੀ ਏ। ਬਿਮਾਰੀਆਂ ਦਾ ਦਿੱਕਤਾਂ ਆਉਂਦੀਆਂ ਜੀ, ਵੇਖੋ ਫੰਗੀਸਾਈਡ ਹੋ ਗਿਆ, ਥ੍ਰਿਪਸ ਹੋ ਗਿਆ, ਇਹਦੀਆਂ ਫਿਰ ਸਪਰੇਵਾਂ ਕਰਕੇ ਤੇ ਦੂਰ ਕਰੀਦੀਆਂ ਨੇ। ਜ਼ਿਆਦਾ ਦਿੱਕਤ ਗੋਡੀ ਚੌਕੀ ਦੀ ਆਉਂਦੀ ਆ ਜੀ, ਨਦੀਨ ਬਹੁਤ ਹੋ ਜਾਂਦਾ ਵਿੱਚ। ਉਹਦੇ ਕਰਕੇ ਫਿਰ ਪਾਵਰ ਟਿੱਲਰ ਨਾਲ ਉਹਦੀ ਗੋਡੀ ਗਡਾਈ ਕਰਕੇ ਮਿਰਚ ਨੂੰ ਮਿੱਟੀ ਲਾਈ ਦੀ ਏ ਪਾਵਰ ਟਿੱਲਰ ਦੇ ਨਾਲ, ਉਹਦੇ ਫਿਰ ਲੇਬਰ ਦਾ ਥੋੜ੍ਹਾ ਜਿਹਾ ਖਰਚਾ ਘੱਟ ਜਾਂਦਾ। ਅਤੇ ਬਾਕੀ ਤੜਾਈ ਦੀ ਜਿਹੜੀ ਗੱਲ ਹੈ, ਉਹ ਤੜਾਈ ਲੇਬਰ ਦਾ ਵੀ ਤੜਾਈ ਦਾ ਬਹੁਤ ਜ਼ਿਆਦਾ ਵੀ ਪ੍ਰਭਾਵ ਪੈਂਦਾ ਲੇਬਰ ਦੀ। ਫਿਰ ਉਦੋਂ ਤੜਾਈਆਂ ਸਾਰੇ ਪਾਸੇ ਅਰਬੀਆਂ ਦੀਆਂ ਪਟਾਈਆਂ, ਮਿਰਚਾਂ ਦੀ ਤੜਾਈ, ਝੋਨਾ ਲੱਗਣ ਲੱਗ ਪੈਂਦਾ, ਲੇਬਰ ਦੀ ਬਹੁਤ ਦਿੱਕਤ ਆ ਜਾਂਦੀ ਹੈ। ਪਰ ਫਿਰ ਵੀ ਜੇ ਕੋਸ਼ਿਸ਼ ਕਰੀਏ ਤਾਂ ਲੇਬਰ ਮਿਲ ਜਾਂਦੀ ਏ। ਤੜਾਈ ਦੇ ਵਿੱਚ ਰੇਟ ਦੇ ਵਿੱਚ ਕੋਈ ਵਾਧਾ ਘਾਟਾ ਰੁਪਈਆ ਧੇਲੀ ਉੱਧਰ ਤਾਂਹ ਠਾਂ ਕਰਕੇ ਅਤੇ ਤੜਾਈ ਕਰ ਲਈਦੀ ਹੈ ਜੀ। ਮਿਰਚਾਂ ਦੀ ਖੇਤੀ ਦੇ ਵਿੱਚ ਬੜੇ ਵਧੀਆ ਕੰਮ ਚੱਲ ਜਾਂਦਾ ਜੀ, ਵਧੀਆ ਘਰ ਦਾ ਗੁਜ਼ਾਰਾ ਚੱਲ ਜਾਂਦਾ ਵਧੀਆ, ਬੜੇ ਵਧੀਆ ਸੰਤੁਸ਼ਟ ਚੱਲਦੇ ਹਾਂ। ਬੜਾ ਵਧੀਆ ਉਹਦਾ ਕੋਈ ਆੜ੍ਹਤ ਤੋਂ ਨਹੀਂ ਜਾਣਾ ਪੈਂਦਾ, ਦਾਣਾ ਮੰਡੀ ਨਹੀਂ ਜਾਣਾ ਪੈਂਦਾ। ਫਿਰ 3-4 ਮਹੀਨੇ ਜਿਹੜਾ 4-5 ਮਹੀਨੇ ਵਧੀਆ ਚੱਲ ਜਾਂਦਾ ਸਾਡਾ। ਮਿਰਚ ਦੇ ਵਿੱਚ ਵਰਾਇਟੀਆਂ ਹੋਰ ਵੀ ਹੋ ਜਾਂਦੀਆਂ ਨੇ, ਮੰਨ ਲਓ ਵੀ ਖੀਰਾ ਲਾ ਲੈਂਦੇ ਹਾਂ ਜਾਂ ਲਸਣ ਮਗਰ ਲਾ ਲੈਂਦੇ ਹਾਂ। ਲਸਣ ਦਾ ਐਤਕੀ ਰੇਟ ਵੀ ਬਹੁਤ ਵਧੀਆ, ਪਹਿਲੋਂ ਕੱਚੀ ਪਟਾਈ ਕੀਤੀ, ਉਹਦੀ ਮੰਨ ਲਓ ਵੀ ਲਸਣ ਦਾ 70 ਰੁਪਏ, 80 ਰੁਪਏ ਕਿਲੋ ਤੱਕ ਵਿਕਦਾ ਰਿਹਾ, 100 ਰੁਪਏ ਤੱਕ ਕਿਲੋ ਵਿਕਦਾ ਰਿਹਾ। ਹੁਣ ਇਸ ਟਾਈਮ ਵੀ ਉਹਦਾ 150, 175, 200 ਰੁਪਏ ਤੱਕ ਕਿਲੋ ਤੱਕ ਲਸਣ ਜਿਹੜਾ ਹੈ ਸਾਡਾ ਵਿਕ ਜਾਂਦਾ ਹੈ ਜੀ। ਮਿਰਚ ਦੇ ਵਿੱਚ ਮਗਰਲੀ ਸਾਈਡ 'ਤੇ 2 ਜਾਂ 3 ਪਾਲੀਆਂ ਲਸਣ ਲਾ ਲੈਂਦੇ ਹਾਂ, ਅਗਲੇ ਪਾਸੇ ਮਿਰਚ ਹੋ ਜਾਂਦੀ ਹੈ ਜੀ। ਕਿਸਾਨ ਭਰਾਵਾਂ ਨੂੰ, ਵੀਰਾਂ ਨੂੰ ਬੇਨਤੀ ਹੈ ਜੀ, ਜ਼ਰੂਰ ਇਸ ਪਾਸੇ ਆਓ, ਮਿਰਚਾਂ ਵਾਲੇ ਧੰਦੇ ਪਾਸੇ ਇੱਕ ਇੱਕ ਦੋ ਦੋ ਕਿੱਲੇ ਲਾ ਕੇ ਜ਼ਰੂਰ ਦੇਖੋ ਮਿਰਚ ਦਾ, ਜ਼ਰੂਰ ਇਹਦਾ ਟਰਾਇਲ ਲਵੋ, ਕਿਉਂਕਿ ਇਹ ਜਿਹੜਾ ਧੰਦਾ ਹੈ ਬਹੁਤ ਵਧੀਆ, ਇੱਕ ਲੇਬਰ ਨਾਲ ਇੱਕ ਨਵਾਂ ਰਿਸ਼ਤਾ ਕਾਇਮ ਹੁੰਦਾ ਹੈ। ਕਿ ਲੇਬਰ ਵੀ ਜਿਹੜੀ ਹੈ ਉਹ ਵੀ ਮਤਲਬ ਵੀ ਇੱਥੋਂ ਹੀ ਰੁਜ਼ਗਾਰ ਚੱਲਦਾ ਹੈ। ਜੇ ਕਣਕ ਝੋਨਾ ਹੋਵੇ ਤਾਂ ਲੇਬਰ ਦਾ ਵੀ ਕੰਮ ਔਖਾ ਹੋ ਜਾਂਦਾ ਹੈ। ਲੇਬਰ ਵੀ ਜਿਹੜੀ ਹੈ ਸਬਜ਼ੀ ਤੜਾਈ ਦੇ ਵਿੱਚੋਂ ਹੀ ਉਹਦਾ ਲੇਬਰ ਦਾ ਵੀ ਕੰਮ ਚੰਗਾ ਵਧੀਆ ਚੱਲ ਪੈਂਦਾ ਜੀ।
ਪਾਣੀ ਤਾਂ ਦੇਖੋ ਜੀ, ਇਹਦੇ ਵਿੱਚ ਤੁਸੀਂ ਕਹਿ ਲਓ ਦੇਖਣਾ ਪੈਂਦਾ ਕਿ ਜਦੋਂ ਇਹਨੂੰ ਓੜ ਜਿਹੀ ਲੱਗਦੀ ਆ ਉਦੋਂ ਇਹਨੂੰ ਪਾਣੀ ਲਾਉਣੇ ਪੈਂਦੇ ਆ। ਅਤੇ ਜਦੋਂ ਮੰਨ ਕੇ ਚਲੋ ਇਹਨੂੰ ਸਿਰਫ ਸਲਾਬਾ ਜਿਹਾ ਵੇਖਣਾ ਕਿ ਇਹਨੂੰ ਸਲਾਬਾ ਜਿਹਾ ਜਿਹੜਾ ਹੈਗਾ ਫਿਰ ਵੇਖ ਕੇ ਹੀ ਪਾਣੀ ਲਾਈਦਾ, ਅਦਰਵਾਈਜ਼ ਉਵੇਂ ਇਹਨੂੰ ਲੋੜ ਨਹੀਂ ਹੈਗੀ ਪਾਣੀ ਦੀ ਇੰਨੀ। ਸਿਰਫ ਜਦੋਂ ਗਰਮੀਆਂ ਵਿੱਚ ਪਾਣੀ ਇਹਨੂੰ ਜ਼ਿਆਦਾ ਲੱਗਦਾ, ਜਿਵੇਂ 2 ਦਿਨ 3 ਦਿਨ ਛੱਡ ਕੇ ਫਿਰ ਇਹਨੂੰ ਪਾਣੀ ਲੱਗਦਾ। ਖਾਦਾਂ ਤਾਂ ਇਹਨੂੰ ਜਿਹੜੀਆਂ ਪੈਂਦੀਆਂ ਜੀ, ਖਾਦਾਂ ਤਾਂ ਉਹ ਤਾਂ ਆਪਣੇ ਅਕੋਰਡਿੰਗ ਆ, ਜਿੰਨਾ ਇਹਨੂੰ ਜਿਵੇਂ ਫਿਰ ਇੱਕ ਵਾਰੀ ਤੜਾਈ ਕਰ ਲਈ ਆ, ਉਸ ਤੋਂ ਬਾਅਦ ਇਹਨੂੰ NPK ਤੇ ਡਾਇਆ ਜਿਹੜਾ ਉਹਨੂੰ ਦੇਣਾ ਹੀ ਪੈਂਦਾ, ਨਾਲ ਸਪੈਸ਼ਲ ਮਾਈਕਰੋ ਨਿਊਟਰੈਂਟ ਤਾਂ ਇਹਨੂੰ ਜ਼ਿਆਦਾ ਦੇਣੇ ਪੈਂਦੇ ਆ, ਜਿਹੜਾ ਕਿ ਸਭ ਤੋਂ ਮੇਨ ਜਿਹੜਾ ਇਹਦਾ ਪੁਆਇੰਟ ਆ, ਇਹ ਮੇਨ ਮਿਰਚ ਬਣਦੀ ਆ ਮਾਈਕਰੋ ਨਿਊਟਰੈਂਟ ਦੇ ਅਕੋਰਡਿੰਗ। ਜਿੰਨਾ ਨੂੰ ਮਾਈਕਰੋ ਨਿਊਟਰੈਂਟ ਦੇ ਦਾਂਗੇ, ਜਿਵੇਂ ਬੋਰਨ ਦੇਤਾ, ਕੈਲਸ਼ੀਅਮ ਦੇਤਾ, ਫਿਰ ਹੀ ਮਿਰਚ ਨੇ ਕੋਈ ਨਾ ਕੁਝ ਦੇਣਾ, ਅਦਰਵਾਈਜ਼ ਨਹੀਂ। ਇਕੱਲਾ ਨਾਈਟ੍ਰੋਜਨ ਤੇ ਡਾਇਆ ਤੇ ਰਵਾਂਗੇ ਫਿਰ ਕੁਝ ਨਹੀਂ ਮਿਲਣਾ ਜੀ। ਨਦੀਨ ਤਾਂ ਇਹਦੇ ਵਿੱਚ ਸਾਰੇ ਹੁੰਦੇ, ਇਹਨੂੰ ਗੋਡੀਆਂ ਕਰਾਉਣੀਆਂ ਪੈਂਦੀਆਂ ਜੀ ਨਦੀਨ ਤੋਂ, ਅਤੇ ਟਾਈਮ ਟੂ ਟਾਈਮ ਇਹਦੀ ਗੋਡੀ ਜ਼ਰੂਰੀ ਆ। ਜੇ ਨਦੀਨ ਇੱਕ ਵਾਰੀ ਉੱਤੇ ਚੜ੍ਹ ਗਿਆ ਫਿਰ ਇਹਦੇ ਚੋਂ ਆਪਾਂ ਕੁਛ ਨਹੀਂ ਕੱਢ ਸਕਦੇ। ਤੜਾਈ ਵਾਸਤੇ ਲੇਬਰ ਜਿਹੜੀ ਆ ਉਹਨੂੰ ਪਹਿਲਾਂ ਤਾਂ ਸਾਨੂੰ ਮੰਨ ਕੇ ਚੱਲੋ ਲਾਗੇ ਜਿਹੜੀ ਸਾਡੀ ਲੇਬਰ ਆ, ਅਸੀਂ ਉਹਦੇ ਨਾਲ ਗੱਲਬਾਤ ਕਰੀਦੀ ਆ ਕੀ ਹਿਸਾਬ ਕਿਤਾਬ ਕਿਵੇਂ ਆ, ਇਹ ਇਹਦਾ ਤੈਅ ਹੁੰਦਾ ਲੇਬਰ ਨਾਲ ਕਿੱਲੋ ਦੇ ਹਿਸਾਬ 'ਤੇ। ਜਿਵੇਂ ਸਟਾਰਟਿੰਗ ਦੇ ਵਿੱਚ 5-6 ਰੁਪਏ ਕਿੱਲੋ ਦੀ ਤੜਾਈ ਦੇ ਉਹ ਲੈਂਦੇ ਨੇ ਪੈਸੇ। ਉਸ ਤੋਂ ਬਾਅਦ ਜਿਵੇਂ ਅੱਜ ਕਹਿ ਦਈਏ ਅੱਜ 8 ਰੁਪਏ ਕਿੱਲੋ ਦੀ ਤੜਾਈ ਅਸੀਂ ਦਿੰਦੇ ਪਏ ਹਾਂ। ਉਹਦੇ ਨਾਲ ਕੀ ਹੁੰਦਾ ਕਿ ਚਲੋ ਜ਼ਿਮੀਂਦਾਰ ਨੂੰ ਤਾਂ ਕੁਛ ਨਾ ਕੁਛ ਮਿਲਦਾ, ਨਾਲ ਲੇਬਰ ਦਾ ਵੀ ਕੋਈ ਭਲਾ ਹੋ ਜਾਂਦਾ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੇ ਕਹਿ ਦਈਏ ਲੇਬਰ ਇਹਦੇ ਵਿੱਚੋਂ 8 ਰੁਪਏ ਕਿੱਲੋ ਦੇ ਅਸੀਂ ਦਿੰਦੇ ਪਏ ਹਾਂ, ਅਤੇ ਮਿਰਚ ਕੋਈ ਵੀ ਲੇਬਰ ਆ ਮੰਨ ਕੇ ਚੱਲੋ 80-90 ਕਿੱਲੋ ਕੁਆਂਟਲ ਕੋਈ ਲੇਡੀਜ਼ ਜਿਹੜੀ ਹੈਗੀ ਆ ਜਿਹਦੇ ਮੰਨ ਕੇ ਚੱਲੋ ਨਹੀਂ ਉਹ ਕੁਆਂਟਲ ਵੀ ਤੋੜ ਜਾਂਦੀ, ਕੁਆਂਟਲ ਦੇ ਹਿਸਾਬ ਲਾ ਲਓ 8 ਰੁਪਏ ਦੇ ਹਿਸਾਬ 'ਤੇ 800 ਰੁਪਈਆ ਦਿਹਾੜੀ ਲੇਬਰ ਵਾਲੀ ਬਣਾ ਜਾਂਦੀ ਆ ਮਿਰਚ ਦੇ ਵਿੱਚੋਂ। ਇਹ ਸਾਰੀ ਜਿਹੜੀ ਮਿਰਚ ਹੈ ਇਹ ਡਿਪੈਂਡ ਹੈਗੀ ਆ ਮਾਰਕੀਟ 'ਤੇ। ਜੇ ਤਾਂ ਮਾਰਕੀਟ ਦਾ ਰੇਟ ਹੈਗਾ ਤੇ ਆਪਾਂ ਨੂੰ ਦੋ ਪੈਸੇ ਮਿਲ ਜਾਣੇ, ਜੇ ਮਾਰਕੀਟ ਦਾ ਰੇਟ ਨਹੀਂ ਹੈਗਾ ਫਿਰ ਤਾਂ ਕਹਿ ਲਓ ਵਿੱਚੇ ਹੀ ਵਾਹੁਣੀਆਂ ਪੈਂਦੀਆਂ। ਮੇਰੇ ਕੋਲ ਕੁਛ ਖੱਤੇ ਐਵੇਂ ਦੇ ਆ ਜਿਹੜੇ ਕਿ ਮੈਂ ਵਿੱਚੇ ਹੀ ਵਾਹੇ ਆ, ਕਿਉਂਕਿ ਮਾਰਕੀਟ 'ਚੋਂ ਦਾ ਰੇਟ ਨਹੀਂ ਸੀਗਾ। ਇਹ ਲਾਲ ਤੇ ਤਾਂ ਛੱਡੀ ਆ ਕਿ ਹੋ ਜ਼ਿਮੀਂਦਾਰ ਨੂੰ ਆਸ ਹੁੰਦੀ ਆ ਕਿ ਮੈਨੂੰ ਸ਼ਾਇਦ ਕੁਛ ਨਾ ਕੁਛ ਮਿਲ ਜੇ, ਆਪਦੇ ਜਿਹੜਾ ਖਰਚਾ ਕੀਤਾ ਖਰਚਾ ਨਿਕਲ ਆਵੇ, ਇਸੇ ਕਰਕੇ ਆਪਾਂ ਲਾਲ ਤੇ ਛੱਡੀ ਆ। ਲਾਲ ਦਾ ਰੇਟ ਮਾਰਕੀਟ ਦਾ 20 ਤੋਂ 25 ਰੁਪਏ ਹੈਗਾ। ਜੇ ਮੰਨ ਕੇ ਚਲੋ ਕਿੱਲੇ ਦਾ 50 ਕੁਆਂਟਲ ਵੀ ਆਉਂਦਾ, ਤੜਾਈ ਕੱਢ ਕੇ ਵੀ 50 ਤੋਂ 60 ਹਜ਼ਾਰ ਰੁਪਈਆ ਫਿਰ ਵੀ ਆਪਾਂ ਇਹਦੇ ਵਿੱਚੋਂ ਆਪਾਂ ਕੱਢ ਸਕਦੇ ਹਾਂ।
ਮਿਰਚ ਦੇ ਵਿੱਚੋਂ, ਜਿਹੜਾ ਕਿ ਕਣਕ ਚੋਂ ਜੇ ਕਣਕ ਦਾ ਕਹਿ ਦਈਏ, ਕਣਕ ਦਾ ਵੀ 50 ਤੋਂ 60 ਹਜ਼ਾਰ ਖਰਚਾ, ਮਤਲਬ ਆਮਦਨੀ ਆਉਂਦੀ ਆ, ਉਨੀ ਆਮਦਨੀ ਇਹਦੇ ਇਸ ਓਏ ਦੇ ਵਿੱਚੋਂ ਆ ਜਾਏਗੀ। ਜਿੰਨਾ ਜ਼ਿਆਦਾ ਇਹਨੂੰ ਆਪਾਂ ਤੋੜ ਲਾਂਗੇ, ਉਨੀ ਜ਼ਿਆਦਾ ਮਿਰਚ ਇਹ ਲੱਗਦੀ ਜਾਊਗੀ। ਮੇਨ ਗੱਲ ਇਹਦੀ ਆ ਕੇ ਇਹ ਦਿਨਾਂ ਵਿੱਚ ਆ ਕੇ ਲੇਬਰ ਦੀ ਸਮੱਸਿਆ ਜ਼ਰੂਰ ਆਉਂਦੀ ਆ, ਕਿਉਂਕਿ ਆਸੇ-ਪਾਸੇ ਝੋਨੇ ਵੀ ਸ਼ੁਰੂ ਹੋ ਜਾਂਦੇ ਆ, ਕੋਈ ਹੋਰ ਸਬਜ਼ੀਆਂ ਦੀ ਪਟਾਈ ਸ਼ੁਰੂ ਹੋ ਜਾਂਦੀ ਆ, ਤਾਂ ਕਰਕੇ ਇਹਦੇ 'ਚ ਥੋੜ੍ਹੀ ਆਪਾਂ ਨੂੰ ਦਿੱਕਤ ਇਹ ਆ ਜਾਂਦੀ ਹੈ ਕਿ ਲੇਬਰ ਲੱਭਣੀ ਔਖੀ ਆ। ਪਰ ਹਾਂ, ਕੰਮ ਚੱਲ ਜਾਂਦਾ। ਜੇ ਕੋਈ ਕਹਿ ਦੇਵੇ ਨਾ ਕਿ ਲੇਬਰ ਕੋਲੋਂ ਅਸੀਂ ਵਿੱਚੇ ਵਾਹਦੀਆਂ, ਉਹ ਗੱਲ ਝੂਠੀ ਆ, ਲੱਭ ਜਾਂਦੀ ਆ। ਕੋਈ ਰੁਪਈਆ ਉੱਤੇ ਕੋਈ ਥੱਲੇ ਕਰ ਕਰਾ ਕੇ ਕੁਛ ਨਾ ਕੁਛ ਮਿਲ ਜਾਂਦਾ ਹੈ। ਮਿਰਚਾਂ ਦੀ ਜੇ ਖੇਤੀ ਕਰੀਏ, ਹੈਗਾ ਸੌਦਾ ਇਹ ਲਾਹੇਵੰਦ ਆ। ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਬੰਦਾ ਇਹਦੇ 'ਚ ਭੁੱਖਾ ਨਹੀਂ ਮਰਦਾ। ਦੇਖੋ, ਅਪ੍ਰੈਲ ਤੋਂ ਸ਼ੁਰੂ ਹੋ ਜਾਂਦੀ ਆ, ਅਪ੍ਰੈਲ, ਮਈ, ਜੂਨ, ਜੁਲਾਈ, 4 ਮਹੀਨੇ ਦਾ ਜਿਹੜਾ ਕਿ ਆਪਣੇ ਡੇਲੀ ਦੀ ਆਮਦਨੀ ਆਈ ਜਾਂਦੀ ਆ। ਜੇ ਮੰਨ ਕੇ ਚਲੋ ਆਪਾਂ ਮੰਡੀ 'ਚ ਜਾਂਦੇ ਆ ਤਾਂ ਘੱਟੋ ਘੱਟ ਜੇ ਕੋਈ ਪਰਿਵਾਰ ਛੋਟਾ ਏ, ਜੇ ਕਿਸੇ ਨੇ ਦੁਆੜਾ ਲਾਈ, ਉਹ ਆਪਦਾ ਪਰਿਵਾਰ ਮਿਲ ਕੇ ਰਲ ਕੇ ਜਿਹੜਾ ਮਿਰਚ ਦੀ ਤੜਾਈ ਕਰਦਾ, ਤਾਂ ਰੋਜ਼ ਦਾ 1000 ਤੋਂ 1500, 2000 ਰੁਪਈਆ ਫੇਰ ਵੀ ਘਰੇ ਲਿਆਉਂਦਾ, ਜਿਹੜਾ ਕਿ ਡੇਲੀ ਉਹਨਾਂ ਦਾ ਖਰਚਾ ਹੈ, ਉਹ ਘਰੇ ਆਉਂਦਾ ਪਿਆ। ਕਿ ਇੰਨਾ ਜਿਹੜਾ ਖਰਚਾ ਕਣਕ ਵਿੱਚੋਂ ਨਹੀਂ ਆਉਂਦਾ। ਜੇ ਕਣਕ ਕਹਿ ਦਈਏ, ਇਹ ਅਸੀਂ ਲਾਈ ਹੈ ਕਣਕ ਦੇ ਵੋਹ ਦੇ ਵਿੱਚ, ਕਣਕ ਦੇ ਜਿਵੇਂ ਛਮਾਹੀ ਦੀ ਹੁੰਦੀ ਉਵੇਂ ਇਹ ਫਸਲ ਛਮਾਹੀ ਦਾ ਹੈ। ਕਣਕ ਦੇ ਵਿੱਚੋਂ ਹੀ ਅਸੀਂ ਇਹਨੂੰ ਲਾਇਆ ਸਾਰਾ ਕੁਝ, ਉਹਦੇ ਹਿਸਾਬ ਤੇ ਅਸੀਂ ਲਾ ਰਹੇ ਹਾਂ। ਮਿਰਚ ਤੋਂ ਬਾਅਦ ਹੁਣ ਇੱਥੇ ਬਸ ਝੋਨਾ ਹੀ ਲੱਗੇਗਾ ਜੀ। ਝੋਨੇ ਦੀ ਜਿਹੜੀ ਵੈਰਾਈਟੀ ਅਸੀਂ ਲਾਉਣੇ ਆ 126 ਤੇ ਜਾਂ ਜਿਵੇਂ 1509 ਹੋ ਗਈ, 1692 ਹੋ ਗਈ, ਇਹ ਲਾਈ ਦੀ ਹੈ ਘੱਟ ਦਿਨਾਂ ਦੀ ਵੈਰਾਈਟੀ, ਕਿਉਂਕਿ ਨਾ ਉਦੋਂ ਫਿਰ ਇੰਨੀ ਪਾਣੀ ਦੀ ਸਮੱਸਿਆ ਵੀ ਨਹੀਂ ਹੁੰਦੀ, ਪਾਣੀ ਉਹਨੂੰ ਚਾਹੀਦਾ ਘੱਟ, ਕਿਉਂਕਿ ਘੱਟ ਦਿਨ ਦੀ ਵੈਰਾਈਟੀ ਹੈ, ਤਾਂ ਕਰਕੇ ਫਿਰ ਅਸੀਂ ਉਹ ਵੈਰਾਈਟੀਆਂ ਲਾਉਂਦੇ ਹਾਂ। ਸਾਡੇ ਵੈਸੇ ਅਸੀਂ ਲਾਉਂਦੇ ਚਾਹਵਾਨ ਨਹੀਂ ਹੈਗੇ, ਇਹ ਸਾਡੀ ਮਜਬੂਰੀ ਬਣ ਜਾਂਦੀ, ਕਿਉਂਕਿ ਜੇ ਅਸੀਂ ਨਹੀਂ ਲਾਉਂਦੇ ਅਗਲੇ ਸਾਲ ਫਿਰ ਉੱਥੇ ਮਿਰਚ ਨਹੀਂ ਹੋਣੀ। ਇਹ ਸਾਡੀ ਮਜਬੂਰੀ ਆ, ਲਾਉਣਾ ਹੀ ਪੈਂਦਾ ਤਾਂ ਕਿਉਂਕਿ ਜਿਹੜੇ ਇਨਸੈਕਟ ਹੁੰਦੇ ਆ ਇਹਦੀਆਂ ਜੜ੍ਹਾਂ ਦੇ ਵਿੱਚ ਹੁੰਦੇ ਆ, ਓਨਾ ਚਿਰ ਉਹ ਖਤਮ ਨਹੀਂ ਹੁੰਦੇ ਜਿੰਨਾ ਚਿਰ ਅਸੀਂ ਇਹਨੂੰ ਕਰਦੇ ਨਹੀਂ, ਝੋਨਾ ਨਹੀਂ ਲਾਉਂਦੇ। ਝੋਨਾ ਲਾਉਣ ਦੇ ਨਾਲ ਕਿਉਂਕਿ ਉਦੋਂ ਸਾਰਾ ਕੁਛ ਨਦੀਨ ਵਗੈਰਾ ਵਿੱਚ ਖਤਮ ਕਰਨ ਵਾਸਤੇ ਆਪਾਂ ਕੋਈ ਦਵਾਈ ਪਾਉਣੇ ਆ, ਉਹਦੇ ਨਾਲ ਜਿਹੜੇ ਉਹ ਸਾਰਾ ਖਤਮ ਹੋ ਜਾਂਦੇ ਆ ਅਤੇ ਅਗਲੀ ਵਾਰੀ ਫਿਰ ਜਿਹੜੇ ਆਪਣਾ ਮਿਰਚ ਵਧੀਆ ਹੋ ਜਾਂਦੀ ਆ। ਜੇ ਨਹੀਂ ਲਾਉਂਦੇ ਫਿਰ ਮਿਰਚ ਨਹੀਂ ਉੱਥੇ ਬਣਦੀ। ਮੌਸਮ ਦਾ ਪ੍ਰਭਾਵ ਮਿਰਚ 'ਤੇ ਬਹੁਤ ਜ਼ਿਆਦਾ ਹੈ, ਕਿਉਂਕਿ ਜਿਵੇਂ ਇਸ ਵਾਰੀ ਠੰਡ ਲੰਮੇ ਸਮੇਂ ਚੱਲ ਗਈ ਸੀਗੀ, ਉਹ ਸਮੇਂ ਦੇ ਵਿੱਚ ਜਿਹੜੀ ਮਿਰਚ ਆ, ਸਾਨੂੰ ਦਿੱਕਤ ਇਹ ਆਈ ਆ, ਨਾ ਤਾਂ ਉਹਦੀ ਗਰੋਥ ਸਹੀ ਤਰ੍ਹਾਂ ਹੋਈ ਆ, ਫਿਰ ਉਹਨੂੰ ਬਲਾਈਟ ਬਹੁਤ ਜ਼ਿਆਦਾ ਆਈ ਆ। ਕਈ ਜ਼ਿਮੀਂਦਾਰ ਵਿਚਾਰੇ ਬਲਾਈਟ ਦੀਆਂ ਸਪਰੇਆਂ ਵੀ ਬਹੁਤ ਕਰਤੀਆਂ, ਪਰ ਫਿਰ ਵੀ ਉਹਨਾਂ ਨੂੰ ਕੋਈ ਮੰਨ ਕੇ ਚਲੋ ਕੋਈ ਤੰਦਰੁਸਤ ਬੂਟਾ ਨਹੀਂ ਮਿਲਿਆ। ਮੌਸਮ ਤੇ ਬਹੁਤ ਡਿਪੈਂਡ ਕਰਦੀ ਹੈ, ਜਿਵੇਂ ਹੁਣ ਠੰਡ ਸੀ ਪਹਿਲਾਂ, ਉਵੇਂ ਚੱਲਦੇ ਸੀਜ਼ਨ ਦੇ ਵਿੱਚ ਇੱਕੋ ਦਮ ਗਰਮੀ ਪਈ ਆ। ਉਹਨੇ ਕੀ ਕੀਤਾ, ਇੱਕ ਤਾਂ ਮਿਰਚ ਦਾ ਸਾਈਜ਼ ਘਟਾਤਾ, ਇੱਕ ਉਹਨੂੰ ਫਰੂਟ ਨਹੀਂ ਆਇਆ ਛੇਤੀ, ਮਿਰਚ ਨੂੰ ਫਲ ਹੀ ਨਹੀਂ ਆਇਆ ਛੇਤੀ, ਕਿਉਂਕਿ ਗਰਮੀ ਜ਼ਿਆਦਾ ਸੀਗੀ। ਕਈ ਮਿਰਚਾਂ ਹੈਗੀਆਂ, ਵੈਰਾਈਟੀਆਂ ਡਿਪੈਂਡ ਕਰਦੀ, ਕੋਈ ਮਿਰਚ ਆਪਣਾ ਗਰਮੀ ਨੂੰ ਸਹਾਰਦੀ ਆ, ਕੋਈ ਗਰਮੀ ਨੂੰ ਨਹੀਂ ਸਹਾਰਦੀ। ਇਹ ਚੀਜ਼ਾਂ ਦਾ ਮੌਸਮ ਦਾ ਜਿਹੜਾ ਪ੍ਰਭਾਵ ਸਭ ਤੋਂ ਜ਼ਿਆਦਾ ਮਿਰਚ ਤੇ ਪੈਂਦਾ, ਕਿਉਂਕਿ ਇਹਨੂੰ ਧੁੱਪ ਵੀ ਜ਼ਰੂਰੀ ਆ। ਜੇ ਕਹਿ ਦਈਏ ਧੁੱਪ ਨਹੀਂ, ਕੋਈ ਵੀ ਪੌਦਾ ਹੈ ਉਹਨੂੰ ਧੁੱਪ ਵੀ ਜ਼ਰੂਰੀ ਹੈ। ਲਾਲ ਮਿਰਚ ਤੋੜ ਕੇ ਇਹਦੇ ਕੋਲ ਆਪਣੇ ਕੋਲ ਦੋ ਆਪਸ਼ਨ ਹੈ ਜੀ। ਇੱਕ ਤਾਂ ਮਾਰਕੀਟ ਦੇ ਵਿੱਚ ਗਿੱਲੀ ਵਿਕ ਜਾਂਦੀ ਆ, ਇੱਕ ਇਹਨੂੰ ਸੁਕਾ ਕੇ ਆਪਾਂ ਵੇਚ ਸਕਦੇ ਹਾਂ। ਦੋ ਆਪਸ਼ਨ ਹੈਗੀਆਂ ਆਪਣੇ ਕੋਲ। ਜਿਹੜੇ ਜ਼ਿਮੀਂਦਾਰ ਕੋਲ ਆਪ ਜਿਵੇਂ ਕਹਿ ਲਓ ਮੈਨ ਪਾਵਰ ਹੈਗੀ ਆ, ਉਹ ਤਾਂ ਘਰੇ ਆਪਦਾ ਸੁਕਾ ਵੀ ਸਕਦਾ। ਜਿਹਦੇ ਕੋਲ ਨਹੀਂ ਹੈਗੀ, ਉਹ ਮਾਰਕੀਟ ਦੇ ਵਿੱਚ ਗਿੱਲੀ ਵੇਚ ਸਕਦਾ। ਜਿਹੜੀ ਲਾਲ ਸੁੱਕੀ ਆ, ਪਿਛਲੇ ਸੀਜ਼ਨ ਤਾਂ ਉਹਦਾ ਰੇਟ ਬੜਾ ਸੋਹਣਾ ਸੀਗਾ, ਉਹ ਤਾਂ ਮੰਨ ਕੇ ਚਲੋ ਲਗਭਗ 150 ਰੁਪਏ ਕਿੱਲੋ ਦਾ ਰੇਟ ਸੀਗਾ। ਇਸ ਵਾਰੀ ਜਿਹੜਾ ਰੇਟ 100 ਰੁਪਏ ਮਸਾਂ ਹੈ ਕਿ ਇਹਦੇ ਵਿੱਚ ਜ਼ਿਮੀਂਦਾਰਾਂ ਦੇ ਮਸਾਂ ਖਰਚੇ ਵੀ ਪੂਰੇ ਮਸਾਂ ਹੈ। ਜੋ ਕੋਈ ਕਹਿ ਦੇਵੇ ਨਾ ਖਰਚੇ ਕੱਢ ਲਈਏ, ਖਰਚੇ ਮਸਾਂ ਪੂਰੇ ਪੂਰਨ ਪੂਰਾ ਹੋਇਆ ਇਸ ਵਾਰੀ। ਕਾਰਨ ਕੀ ਸੀਗੀ? ਸਾਰਾ ਮੰਨ ਕੇ ਚਲੋ ਮਾਰਕੀਟ ਤੇ ਡਿਪੈਂਡ ਕਰਦਾ। ਫਸਲ ਕੋਈ ਵੀ ਹੈ, ਫਸਲ ਤਾਂ ਕੱਚੀ ਹੈ, ਇਹ ਡਿਪੈਂਡ ਸਾਰੀ ਮਾਰਕੀਟ ਤੇ। ਜੇ ਕੋਈ ਇੱਥੇ ਫਿਰੋਜ਼ਪੁਰ ਦੇ ਵਿੱਚ ਕੋਈ ਪ੍ਰੋਸੈਸਿੰਗ ਯੂਨਿਟ ਲੱਗਾ ਹੁੰਦਾ, ਸਾਰੀ ਮਿਰਚ ਉਹਦੇ 'ਚ ਜਾਣੀ ਸੀ ਤੇ ਜ਼ਿਮੀਂਦਾਰ ਨੂੰ ਕੋਈ ਨਾ ਕੋਈ ਪ੍ਰੋਫਿਟ ਮਿਲਣਾ ਸੀ। ਪ੍ਰੋਸੈਸਿੰਗ ਯੂਨਿਟ ਹੈਗਾ ਅਬੋਹਰ ਵਿੱਚ, ਅਬੋਹਰ ਵਿੱਚ ਪ੍ਰੋਸੈਸਿੰਗ ਯੂਨਿਟ ਹੈ, ਉੱਥੇ ਮਿਰਚ ਨਹੀਂ ਹੁੰਦੀ। ਜਿੱਥੇ ਮਿਰਚ ਹੁੰਦੀ ਹੈ, ਉੱਥੇ ਕੋਈ ਪ੍ਰੋਸੈਸਿੰਗ ਯੂਨਿਟ ਨਹੀਂ ਹੈਗਾ। ਸੋ ਸਾਡੀ ਅਪੀਲ ਹੈ ਕਿ ਇੱਕ ਤਾਂ ਇੱਥੇ ਯੂਨਿਟ ਜ਼ਰੂਰ ਲੱਗੇ ਫਿਰੋਜ਼ਪੁਰ ਦੇ ਵਿੱਚ, ਤਾਂ ਕਿ ਛੋਟਾ ਜਿਹੜਾ ਜ਼ਿਮੀਂਦਾਰ ਹੈ ਉਹ ਖਰਾਬ ਨਾ ਹੋਵੇ। ਜੇ ਮੰਨ ਕੇ ਚੱਲੋ ਪ੍ਰੋਸੈਸਿੰਗ ਯੂਨਿਟ ਉਹਨਾਂ ਦਾ ਅਬੋਹਰ ਹੈਗਾ ਵੀ ਹੈ, ਕੋਈ ਆਪਦਾ ਆਫਿਸ ਫਿਰੋਜ਼ਪੁਰ ਵਿੱਚ ਬਣਾਉਣ ਕਿ ਜਿਹੜਾ ਛੋਟਾ ਜ਼ਿਮੀਂਦਾਰ ਕੋਈ ਇੱਕ ਗੱਟਾ ਦੋ ਗੱਟਾ ਜਿਹੜਾ ਉੱਥੇ ਜਾ ਕੇ ਉਹਨਾਂ ਕੋਲ ਜਮ੍ਹਾਂ ਕਰਾਵੇ, ਉਹ ਖਰੀਦ ਕਰਨ। ਉਸ ਤੋਂ ਬਾਅਦ ਉਹ ਆਪਦੀ ਗੱਡੀ ਲੋਡ ਕਰਨ ਕਰਕੇ ਜਿੱਥੇ ਮਰਜ਼ੀ ਆਪਦੇ ਉੱਥੇ ਪਲਾਂਟ ਤੇ ਲੈ ਜਾਣ, ਜੋ ਮਰਜ਼ੀ ਕਰ ਲੈਣ। ਇਹ ਸਭ ਤੋਂ ਵੱਡੀ ਪ੍ਰੋਬਲਮ ਆ। ਜੇ ਇਹ ਪਲਾਂਟ ਲੱਗਾ ਹੁੰਦਾ ਫਿਰੋਜ਼ਪੁਰ ਦੇ ਵਿੱਚ, ਕੋਈ ਜ਼ਿਮੀਂਦਾਰ ਭੁੱਖਾ ਨਾ ਮਰੇ, ਸਭ ਨੂੰ ਰੋਟੀ ਵਧੀਆ ਮਿਲੇ। ਇਹ ਤਾਂ ਇੱਕ ਅਪੀਲ ਹੀ ਕਹਿ ਸਕਦੇ ਹਾਂ ਕਿ ਜਿਹੜਾ ਪਲਾਂਟ ਹੈ ਇਹ ਸਭ ਤੋਂ ਜ਼ਰੂਰੀ ਆ, ਇੱਥੇ ਲੱਗਣਾ ਚਾਹੀਦਾ ਫਿਰੋਜ਼ਪੁਰ ਦੇ ਵਿੱਚ, ਕਿਉਂਕਿ ਇਸੇ ਕਰੋਂ ਜੇ ਬਹੁਤ ਜ਼ਿਮੀਂਦਾਰ ਜਿਹੜੇ ਨਾ ਖਰਾਬ ਹੁੰਦੇ ਪਏ ਆ, ਪਲਾਂਟ ਜ਼ਰੂਰ ਲੱਗੇ ਫਿਰੋਜ਼ਪੁਰ ਦੇ ਵਿੱਚ।
ਮੈਂ ਜਗਤਾਰ ਸਿੰਘ, ਪਿੰਡ ਕੁੱਤੀਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਜੋ ਮਿਰਚ ਦੀ ਖੇਤੀ ਹੈ, ਇਹ ਨਵੰਬਰ ਚ ਲਾਈ ਸੀ। 1 ਫੁੱਟ ਤੇ ਬੂਟਾ ਲਾਈਦਾ ਹੈ ਤੇ 3 ਫੁੱਟ ਖੇੜੀ ਤੋਂ ਖੇੜੀ ਦਾ ਫਾਸਲਾ ਹੈ। ਤੇ ਇਹਦੇ 'ਚ ਬੈਨੀਫਿਟ ਹੈ ਸਬਜ਼ੀ 'ਚ, ਮਿਰਚ 'ਚ। ਐਰਕੀ ਥੋੜ੍ਹਾ ਜਿਹਾ ਲੋਕਡਾਊਨ ਦਾ ਕਰਕੇ ਡਾਊਨ ਰਿਹਾ ਹੈ, ਨਹੀਂ ਤੇ ਮੁਨਾਫੇ ਵਾਲੀ ਖੇਤੀ ਹੈ, ਘਾਟੇ ਵਾਲੀ ਨਹੀਂ ਹੈ। ਇਹ 3 ਕਿੱਲੇ ਖੇਤੀ, 2 ਕਿੱਲੇ ਸ਼ਿਮਲਾ ਮਿਰਚ ਹੈ ਤੇ ਕਿੱਲਾ ਲੰਮੀ ਮਿਰਚ ਦਾ ਜੀ। ਤੇ ਨਵੰਬਰ 'ਚੋਂ ਲਾ ਕੇ ਤੇ ਇਹਨੂੰ ਪੋਲੀ ਹਾਊਸ ਨਾਲ ਢੱਕ ਕੇ ਤੇ ਅਪ੍ਰੈਲ ਦੇ ਵਿੱਚ ਖੇਤੀ, ਅਪ੍ਰੈਲ ਦੇ ਵਿੱਚ ਇਹਦੀ ਚੜਾਈ ਸ਼ੁਰੂ ਹੋ ਜਾਂਦੀ ਹੈ। ਪਨੀਰੀ ਮੈਂ ਆਪ ਤਿਆਰ ਕਰਦਾ ਹਾਂ ਆਪਦੀ, ਤੇ ਆਪ ਹੀ ਤਿਆਰ ਕਰਦਾ ਤੇ ਆਪ ਹੀ ਲਾਉਣਾ ਹੈ। ਤੇ ਝਾੜ ਸਾਰਾ ਇਹਦਾ ਜੋ ਸ਼ਿਮਲਾ ਹੈ ਉਹ ਕਿੱਲੇ ਵਿੱਚੋਂ 200 ਤੋਂ ਲੈ ਕੇ 250 ਕੁਆਂਟਲ, ਤੇ ਜੋ ਲੰਮੀ ਮਿਰਚ ਹੈ ਇਹ ਵੀ 100 ਤੋਂ ਲੈ ਕੇ 150 ਕੁਆਂਟਲ ਤੱਕ ਲਾਉਂਦਾ ਹੈ। ਬਾਕੀ ਇੱਥੇ ਸਟੋਰ ਨਹੀਂ ਹੈ, ਜੇ ਸਟੋਰ ਹੋਣ ਤੇ ਫਿਰ ਸਟੋਰ ਕਰਕੇ ਵੇਚ ਸਕਦੇ ਆ, ਜੋ ਅਗਲੀ ਵਾਰ ਨੂੰ ਮਹਿੰਗੀ ਵਿਕ ਜੇ, ਰੱਖ ਛੱਡੀਏ ਤਾਂ। ਇੱਕ ਸੁਕਾ ਕੇ ਵੀ ਮੈਂ ਲਾਲ ਵੀ ਸੁਕਾ ਕੇ ਜੋ ਇੱਥੇ ਖਾਲੜੇ ਮੰਡੀ ਹੈ ਉੱਥੇ ਵੇਚ ਕੇ ਆਇਆ। ਤੋੜਨ ਵਾਸਤੇ ਸਰ ਲੇਬਰ ਇਹ ਤੜਾਈ ਲੈਂਦੇ ਆ, ਇਹ ਰੋਜ਼ ਦੀ ਕੋਈ 2 ਕੁਆਂਟਲ ਟੁੱਟ ਜਾਂਦੀ ਹੈ ਤੇ ਸ਼ਿਮਲਾ ਵੀ ਕੋਈ 4-5 ਕੁਆਂਟਲ ਡੇਲੀ ਤੋੜਦੇ ਜੀ। ਇਹ ਅਸੀਂ ਸਰ ਲਿਫਾਫਾ ਲੈ ਕੇ 15 ਕਿਲੋ ਦੀ ਪੈਕਿੰਗ ਕਰਕੇ ਮਾਰਕੀਟ 'ਚ ਲਿਜਾਂਦੇ ਹਾਂ, ਤੇ ਜੋ ਕਿ ਰੇਟ ਸਮੇਂ ਸਮੇਂ ਨਾਲ 15 ਤੋਂ 20 ਰੁਪਈਏ, ਯਾਨੀ ਕਿ ਕਿੱਲੋ 2000 ਕੁਆਂਟਲ, 2000 ਰੁਪਈਏ ਦਾ ਕੁਆਂਟਲ ਦੇ ਹਿਸਾਬ ਨਾਲ ਵਿਕ ਜਾਂਦੀ ਹੈ। ਤੇ ਜਿਹੜੀ ਸੁੱਕੀ ਹੈ ਉਹ 65 ਰੁਪਈਏ, 70 ਰੁਪਈਏ, ਯਾਨੀ ਕਿ ਇਹ ਮਾਰਕੀਟ ਹੈ 65 ਸੁੱਕੀ ਲਾਲ ਮਿਰਚ ਦਾ।
ਮੈਂ ਡਾਕਟਰ ਬਲਕਾਰ ਸਿੰਘ, ਡਿਪਟੀ ਡਾਇਰੈਕਟਰ ਬਾਗਬਾਨੀ ਫਿਰੋਜ਼ਪੁਰ। ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਮਿਰਚਾਂ ਦੀ ਕਾਸ਼ਤ ਹੋ ਰਹੀ ਹੈ, ਮਿਰਚਾਂ ਦੀ ਵਪਾਰਕ ਪੱਧਰ 'ਤੇ ਕਾਸ਼ਤ ਕੀਤੀ ਜਾ ਰਹੀ ਆ। ਤਾਂ ਇਸ ਤੋਂ ਇਲਾਵਾ ਅਸੀਂ ਪਿਛਲੇ ਸਾਲ ਅਸੀਂ ਇੱਕ ਫੇਜ਼ ਪ੍ਰੋਜੈਕਟ ਦੇ ਅੰਡਰ ਕੰਮ ਕੀਤਾ ਹੈ, ਜਿਹਦੇ ਵਿੱਚ ਅਸੀਂ 20 ਕਿਸਾਨਾਂ ਦੀ ਚੋਣ ਕੀਤੀ ਸੀਗੀ। 20 ਕਿਸਾਨਾਂ ਨੂੰ ਤੋਂ ਉਹਨਾਂ ਦੇ ਸਾਰੇ ਸੈਂਪਲ ਟੈਸਟ ਕਰਾਉਣ ਤੋਂ ਉਪਰੰਤ ਫਿਰ ਅਸੀਂ ਉਹਨਾਂ ਨੂੰ ਮਿਰਚਾਂ ਦੀ ਕਾਸ਼ਤ ਬਾਰੇ ਟੈਕਨੀਕਲ ਜਾਣਕਾਰੀ ਦਿੱਤੀ। ਤਾਂ ਇਹ ਜਿਹੜਾ ਫਿਰੋਜ਼ਪੁਰ ਜ਼ਿਲ੍ਹਾ ਹੈ, ਇੱਥੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਫਿਰ ਮਿਰਚਾਂ ਲਈ ਕਾਸ਼ਤ ਲਈ ਬਹੁਤ ਹੀ ਇੱਥੋਂ ਦੀ ਮਿੱਟੀ ਬਹੁਤ ਵਧੀਆ ਹੈ। ਤਾਂ ਅਸੀਂ ਇਹੀ ਕਿਸਾਨਾਂ ਨੂੰ ਹਰ ਵੇਲੇ ਕਿਸਾਨਾਂ ਦੇ ਨਾਲ ਡਿਪਾਰਟਮੈਂਟ ਕੰਮ ਕਰ ਰਿਹਾ ਹੈ। ਅਸੀਂ ਕਿਸਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਮਹਿਕਮੇ ਨਾਲ ਆ ਕੇ ਜੁੜ ਕੇ ਇਹ ਖੇਤੀ ਵਿਭਿੰਨਤਾ ਵੱਲ ਆਉਣ, ਤਾਂ ਜੋ ਕਿ ਆਪਦੀ ਆਮਦਨ ਕਰਾ ਸਕਣ, ਖੇਤੀ ਵਿਭਿੰਨਤਾ ਲਿਆਂਦੀ ਜਾ ਸਕੇ। ਮੈਂ ਇੱਥੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਮਿਰਚਾਂ ਦੀ ਕਾਸ਼ਤ ਦਾ ਕਾਫੀ ਕਮਾਈ ਕਰ ਰਹੇ ਹਨ। ਜਿਸ ਤਰ੍ਹਾਂ ਕਿ ਹਰੀ ਮਿਰਚ ਦੇ ਵਿੱਚ ਕਿਸਾਨ ਵੀਰ ਕਾਫੀ 2 ਤੋਂ 2.5 ਲੱਖ ਰੁਪਇਆ ਕਮਾ ਰਹੇ ਹਨ। ਤਾਂ ਜੇਕਰ ਹਰੀ ਮਿਰਚ ਦਾ ਰੇਟ ਨਹੀਂ ਸਹੀ ਮਿਲਦਾ ਤਾਂ ਕਿਸਾਨ ਵੀਰਾਂ ਨੂੰ ਚਾਹੀਦਾ ਹੈ ਕਿ ਉਹ ਲਾਲ ਮਿਰਚ ਕਰਕੇ ਆਪਦਾ ਉਹ ਲਾਲ ਮਿਰਚ ਵੀ ਵੇਚ ਸਕਦੇ ਹਨ। ਤਾਂ ਜੇ ਲਾਲ ਮਿਰਚ ਦਾ ਰੇਟ ਵੀ ਨਹੀਂ ਬਣ ਰਿਹਾ ਤਾਂ ਤੁਸੀਂ ਕਿਸਾਨ ਵੀਰ ਆਪਣੀ ਮਿਰਚ ਨੂੰ ਪ੍ਰੋਸੈਸਿੰਗ ਕਰਕੇ ਛੋਟੇ ਛੋਟੇ ਕਾਰਖਾਨੇ ਲਗਾ ਕੇ ਪ੍ਰੋਸੈਸਿੰਗ ਕਰਕੇ ਖੇਤੀ ਕਰ ਸਕਦੇ ਹਨ। ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਅਰਜ਼ ਕਰਦਾ, ਬੇਨਤੀ ਕਰਦਾ ਹਾਂ ਕਿ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਖੇਤੀ ਹੋ ਰਹੀ ਆ, ਤਾਂ ਤੁਸੀਂ ਇਹਦਾ ਵੱਧ ਤੋਂ ਵੱਧ ਫਾਇਦਾ ਲਓ। ਮਿਰਚ ਦੀ ਕਾਸ਼ਤ ਕਰਨ ਲਈ ਜਿਹੜੀ ਇਹਦੀ ਬਿਜਾਈ ਹੈਗੀ ਆ, ਇਹ ਜਿਹੜੀ ਅੰਡਰ ਪ੍ਰੋਟੈਕਟਡ ਕਲਟੀਵੇਸ਼ਨ ਕੀਤੀ ਜਾਂਦੀ ਹੈ, ਜੋ ਕਿ ਸਤੰਬਰ ਅਕਤੂਬਰ ਵਿੱਚ ਇਹਦੀ ਪਨੀਰੀ ਬੀਜੀ ਜਾਂਦੀ ਹੈ। ਉਸ ਤੋਂ ਅੱਗੇ ਨਵੰਬਰ ਜਦੋਂ ਠੰਡ ਸ਼ੁਰੂ ਹੁੰਦੀ ਆ ਤਾਂ ਇਸ ਨੂੰ ਕਵਰ ਕੀਤਾ ਜਾਂਦਾ ਹੈਗਾ। ਤਾਂ ਉਸ ਤੋਂ ਉਪਰੰਤ ਮਿਰਚਾਂ ਨੂੰ ਅਪ੍ਰੈਲ ਮਈ ਦੇ ਵਿੱਚ ਜਿਹੜੀ ਇਹਦੀ ਪਿਕਿੰਗ ਸ਼ੁਰੂ ਹੋ ਜਾਂਦੀ ਆ। ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮਤਲਬ ਵੀ ਤੁਸੀਂ ਆਪਦਾ ਇਹ ਇੱਧਰ ਸਾਡੇ ਆਉਣ ਤਾਂ ਕਿ ਇਹ ਜਿਹੜੀ ਇਸ ਦੀ ਕਾਸ਼ਤ ਹੈਗੀ ਆ ਵੱਧ ਤੋਂ ਵੱਧ ਕਰਨ। ਇਹਦੀ ਜਿਹੜੀ ਕਾਸ਼ਤ ਹੈਗੀ ਆ, ਕਿਉਂਕਿ ਇੱਕ ਇਹ ਝੋਨੇ ਦਾ ਬਦਲ ਵੀ ਹੈ, ਕਿਉਂਕਿ ਅੱਗੇ ਮਈ ਜੂਨ ਤੱਕ ਇਹਦੀ ਜਿਹੜੀ ਜੂਨ ਜੁਲਾਈ ਤੱਕ ਇਹਦੀ ਮਤਲਬ ਵੀ ਹਾਰਵੈਸਟਿੰਗ ਹੁੰਦੀ ਆ। ਤਾਂ ਇਹ ਇਸ ਕਰਕੇ ਸਾਨੂੰ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਇੱਧਰ ਲਾਭ ਲੈਣਾ ਚਾਹੀਦਾ। ਇਹ ਕਿਸਾਨ ਵੀਰਾਂ ਨੂੰ ਇਹ ਕਿ ਜੋ ਬਾਕੀ ਫਸਲਾਂ ਜੋ ਸਬਜ਼ੀਆਂ ਦੀ ਕਾਸ਼ਤ ਆ, ਇਹ ਇੱਕ ਸਬਜ਼ੀਆਂ ਦੀ ਕਾਸ਼ਤ ਵਿੱਚ ਸ਼ਾਰਟ ਡਿਊਰੇਸ਼ਨ ਸਬਜ਼ੀਆਂ ਦੀ ਕਾਸ਼ਤ ਕੀਤੀ ਜਾਂਦੀ ਆ ਔਰ ਇਹਦੇ 'ਚ ਮੁਨਾਫਾ ਵੱਧ ਮਿਲਦਾ ਹੈਗਾ ਔਰ ਇਹਦੇ ਨਾਲ ਖੇਤੀ ਵਿਭਿੰਨਤਾ ਵੀ ਲਿਆਂਦੀ ਜਾ ਸਕਦੀ ਹੈ ਔਰ ਪਾਣੀ ਦੀ ਬਚਤ ਵੀ ਕਾਫੀ ਹੁੰਦੀ ਆ। ਤਾਂ ਮੈਂ ਇਹੀ ਕਿਸਾਨ ਵੀਰਾਂ ਨੂੰ ਆਖਦਾ ਕਿ ਕਹਿੰਦਾ ਹਾਂ ਕਿ ਬੇਨਤੀ ਕਰਦਾ ਵੀ ਉਹ ਇੱਧਰ ਆ ਕੇ ਆਪਦਾ ਸਬਜ਼ੀਆਂ ਦੇ ਕਾਸ਼ਤ ਵੱਲ ਆਉਣ ਅਤੇ ਵੱਧ ਤੋਂ ਵੱਧ ਜਿਹੜੀ ਸਬਜ਼ੀਆਂ ਦੀ ਕਾਸ਼ਤ ਕਰਨ, ਕਿਉਂਕਿ ਸਾਡੇ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਸਬਜ਼ੀਆਂ ਦੀ ਕਾਸ਼ਤ ਦੇ ਵਿੱਚ ਸਭ ਤੋਂ ਅੱਗੇ ਹੈ, ਕਿਉਂਕਿ ਇਹਦੇ ਵਿੱਚ ਹੋਰ ਸਬਜ਼ੀਆਂ ਵੀ ਇਸ ਤੋਂ ਇਲਾਵਾ ਮੇਨ ਜਿਹੜੀ ਚਿੱਲੀ ਹੈਗੀ ਹੈ, ਇਸ ਤੋਂ ਇਲਾਵਾ ਸਾਡੇ ਮਟਰ ਹੁੰਦਾ, ਅਰਬੀ ਹੋ ਰਹੀ ਆ, ਗਾਜਰ ਬਹੁਤ ਹੋ ਰਹੀ ਆ। ਤਾਂ ਇਹਦੇ ਵਿੱਚ ਸਰਕਾਰ ਸਬਸਿਡੀ ਵੀ ਦੇ ਰਹੀ ਆ। ਇਹਦੇ ਲਈ ਜੋ ਇੰਪਲੀਮੈਂਟ ਤੇ ਮਸ਼ੀਨਰੀ ਕਰਦਾ ਸਬਸਿਡੀ ਦੇ ਰਹੀ ਆ। ਕੌਮੀ ਬਾਗਬਾਨੀ ਵਿੱਚ ਹਾਈਬ੍ਰਿਡ ਸਬਜ਼ੀਆਂ 'ਤੇ ਸਬਸਿਡੀ ਦਿੱਤੀ ਜਾਂਦੀ ਆ, 8000 ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤੀ ਜਾਂਦੀ ਆ। ਤਾਂ ਮੈਂ ਇਹੀ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਸਾਡੇ ਦਫ਼ਤਰ ਆ ਕੇ ਵੱਧ ਤੋਂ ਵੱਧ ਆਉਣ, ਸਾਡੇ ਪਹੁੰਚ ਕਰਕੇ ਵੱਧ ਤੋਂ ਵੱਧ ਲਾਭ ਉਠਾਉਣ ਜੀ। ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਕਿਉਂਕਿ ਜਦੋਂ ਮੇਨ ਮੰਡੀਕਰਨ ਦੀ ਪ੍ਰੋਬਲਮ ਆਉਂਦੀ ਹੈ, ਮੰਡੀਕਰਨ ਦੀ ਪ੍ਰੋਬਲਮ ਨੂੰ ਹੱਲ ਕਰਨ ਲਈ ਕਿਸਾਨ ਵੀਰਾਂ ਨੂੰ ਚਾਹੀਦਾ ਆਪਣੇ ਛੋਟੇ ਛੋਟੇ ਕਾਰਖਾਨੇ ਲਾ ਕੇ ਪ੍ਰੋਸੈਸਿੰਗ ਵੱਲ ਆਉਣ, ਤਾਂ ਜੋ ਕਿ ਪ੍ਰੋਸੈਸਿੰਗ ਕਰਕੇ ਆਪਦਾ ਘਰੇਲੂ ਪੱਧਰ 'ਤੇ ਲਾ ਕੇ ਤਾਂ ਉਹਦੀ ਪ੍ਰੋਸੈਸਿੰਗ ਕਰਕੇ ਜਿਹੜਾ ਉਹਦਾ ਮਿਰਚਾਂ ਦੀ ਵੇਚ ਸਕਦੇ ਹਨ ਅਤੇ ਵੱਧ ਮੁਨਾਫਾ ਕਮਾ ਸਕਦੇ ਹਨ ਅਤੇ ਖੇਤੀ ਵਿਭਿੰਨਤਾ ਲਿਆ ਸਕਦੇ ਹਨ। ਮੈਂ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਕਿਸਾਨ ਵੀਰਾਂ ਨੂੰ ਸੰਦੇਸ਼ ਦਿੰਦਾ ਕਿ ਤੁਸੀਂ ਸਬਜ਼ੀਆਂ ਦੀ ਖੇਤੀ ਵੱਲ ਆਉਣ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਸਬਜ਼ੀਆਂ ਦੀ ਕਾਸ਼ਤ ਵੱਲ ਆਉਣ, ਤਾਂ ਇੱਕ ਤਾਂ ਪਾਣੀ ਦੀ ਬਚਤ ਹੋ ਸਕਦੀ ਹੈ, ਇੱਕ ਡਿਵਰਸੀਫਿਕੇਸ਼ਨ ਵੀ ਕੀਤੀ ਜਾ ਸਕਦੀ ਆ। ਮੇਨ ਤੌਰ 'ਤੇ ਜਿਹੜੀ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਫਿਰੋਜ਼ਪੁਰ ਦੇ ਵੀ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਮਿਰਚਾਂ ਦੀ ਖੇਤੀ ਵੱਲ ਆਉਣ ਅਤੇ ਵੱਧ ਤੋਂ ਵੱਧ ਮੁਨਾਫਾ ਕਮਾਉਣ ਜੀ।
ਦੇਖੋ ਜੀ, ਬਾਗਬਾਨੀ ਵਿਭਾਗ ਦੀ ਜੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਹਿਯੋਗ ਕਰਦੇ ਪਏ ਆ। ਬਾਗਬਾਨੀ ਵੱਲੋਂ ਜਿਹੜੀ ਅਸੀਂ ਲੋ ਟਨਲ ਕਰਦੇ ਆ, ਇੱਕ ਤਾਂ ਉਹਦੇ 'ਤੇ ਸਬਸਿਡੀ ਦੇ ਦਿੰਦੇ ਆ, ਇੱਕ ਜਿਹੜਾ ਸੀਡ ਆ, ਸੀਡ 'ਤੇ ਸਬਸਿਡੀ ਸਾਨੂੰ ਮਿਲ ਜਾਂਦੀ ਆ। ਸੀਡ 'ਤੇ ਸਬਸਿਡੀ ਮਿਲਦੀ ਆ ਜਿਹਦੇ ਕੋਲ ਪੱਕੇ ਬਿੱਲ ਨੇ। ਜੇ ਕੋਈ ਉਂਝ ਕਹਿ ਦਿੰਦਾ ਕਿ ਮੈਨੂੰ ਨਹੀਂ ਮਿਲਿਆ, ਜਾ ਕੇ ਸਿੱਧਾ ਜਾ ਕੇ ਉਹ ਦੇਖੋ ਜੀ, ਕੋਈ ਵੀ ਕੰਮ ਉਹ ਸਾਰਾ ਡਾਕੂਮੈਂਟੇਸ਼ਨ 'ਤੇ ਹੀ ਹੋਣਾ ਸਾਰਾ ਕੰਮ ਜੋ ਵੀ ਹੈ। ਸਭ ਤੋਂ ਪਹਿਲੀ ਗੱਲ, ਜ਼ਿਮੀਂਦਾਰਾਂ ਨੂੰ ਬਿੱਲ ਜ਼ਰੂਰ ਆਪ ਲੈਣੇ ਚਾਹੀਦੇ ਸੀਡ ਦੇ। ਕੋਈ ਵੀ ਸੀਡ ਪਰਚੇਜ਼ ਕਰਦਾ ਕਿਸੇ ਵੀ ਤਰ੍ਹਾਂ ਦਾ ਬਿੱਲ ਜ਼ਰੂਰੀ ਆ, ਠੀਕ ਹੈ ਜੀ। ਬਿੱਲ ਦੇ ਅਕੋਰਡਿੰਗ ਹੀ ਉਹਨਾਂ ਨੂੰ ਸਬਸਿਡੀ ਮਿਲਣੀ ਆ। ਜਿਹੜਾ ਇੱਥੋਂ ਦਾ ਬਾਗਬਾਨੀ ਵਿਭਾਗ ਫਿਰੋਜ਼ਪੁਰ ਦਾ, ਉਹ ਤਾਂ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਕਰਦਾ ਹੈ। ਪਹਿਲਾਂ ਜਿਹੜਾ ਵੀ ਸੀਗਾ ਆਪਣਾ ਕੋਈ ਕਹਿ ਲਓ ਦਾਇਰੇ ਸੀਗੇ, ਕੋਈ ਆਫਿਸਰ ਸੀਗੇ, ਉਹ ਅੱਜ ਤੱਕ ਅਸੀਂ ਜਾ ਕੇ ਨਹੀਂ ਸੀ ਵੇਖਿਆ, ਕਿਉਂਕਿ ਉਹ ਨਾ ਤਾਂ ਸਾਡੇ ਕੋਲ ਆਏ ਅਤੇ ਨਾ ਉਹਨਾਂ ਕੋਈ ਸਾਡੇ ਨਾਲ ਰਾਬਤਾ ਕੀਤਾ, ਨਾ ਕੋਈ ਗੱਲਬਾਤ। ਹੁਣ ਜਿਹੜਾ ਸਟਾਫ ਆਇਆ, ਉਹਨਾਂ ਸਾਡੇ ਨਾਲ ਬਹੁਤ ਵਧੀਆ ਸਹਿਯੋਗ ਕੀਤਾ, ਸਾਡੇ ਨਾਲ ਰਾਬਤਾ ਕੀਤਾ, ਸਾਨੂੰ ਸਬਸਿਡੀਆਂ ਮਿਲੀਆਂ। ਅਸੀਂ ਬਾਗਬਾਨੀ ਦਫ਼ਤਰ ਦਾ ਮੂੰਹ ਹੀ ਹੁਣ ਵੇਖਿਆ, ਕਿਉਂਕਿ ਉੱਥੇ ਜਾਵਾਂਗੇ ਸਾਨੂੰ ਕੋਈ ਨਾ ਕੋਈ ਪਤਾ ਲੱਗੇਗਾ ਕਿਹੜੀ ਸਬਸਿਡੀ ਆਈ ਆ, ਕੀ ਹੈ, ਕੀ ਸਾਰਾ ਕੁਛ। ਜਦੋਂ ਉੱਥੇ ਆਫਿਸਰ ਹੀ ਨਹੀਂ ਮੰਨ ਕੇ ਚੱਲੋ ਸਾਨੂੰ ਕੋਈ ਮਿਲਿਆ, ਕਿਸੇ ਨਾਲ ਗੱਲਬਾਤ ਨਾ ਕੀਤੀ, ਤਾਂ ਸਾਨੂੰ ਕੀ ਪਤਾ ਲੱਗੂਗਾ। ਜਿਹੜੇ ਹੁਣ ਮੌਜੂਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਹੋਰ ਵੀ ਕਈ ਤਰ੍ਹਾਂ ਦੀਆਂ ਮਸ਼ੀਨਾਂ 'ਤੇ ਜਿੱਦਾਂ ਪਾਵਰ ਵੀਟਰ 'ਤੇ ਸਬਸਿਡੀਆਂ ਮਿਲੀਆਂ ਨੇ, ਉਹ ਤਕਰੀਬਨ ਜਿਹੜੇ ਬੰਦਿਆਂ ਨੇ ਭਰੇ ਸੀ, ਫਾਰਮ ਭਰੇ ਸੀ, ਉਹਨਾਂ ਨੂੰ ਸਬਸਿਡੀਆਂ ਵੀ ਮਿਲੀਆਂ। ਬਾਗਬਾਨੀ ਵੱਲੋਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਦੇਖੋ ਜੀ, ਮਿਰਚ ਦੀ ਜਿਹੜੀ ਖੇਤੀ ਹੈ ਨਾ, ਇਹ ਬੜਾ ਬਰੀਕੀ ਦਾ ਕੰਮ ਹੈ।
ਹੁਣ ਜਿੱਦਾਂ ਇਸ ਵਾਰੀ ਮੇਰੇ ਕੋਲ 37 ਵੈਰਾਈਟੀਆਂ ਲੱਗੀਆਂ ਹੋਈਆਂ ਸੀਗੀਆਂ ਮਿਰਚ ਦੀਆਂ, ਕਿ ਟਰਾਇਲ ਸਾਨੂੰ ਕਰਨੇ ਪੈਂਦੇ ਆ। 37 ਦੇ ਵਿੱਚੋਂ ਇੱਕ ਵੀ ਪਾਸ ਨਹੀਂ ਹੋਈ। ਸਿਰਫ ਇਸੇ ਕਰਕੇ ਆ ਕਿ ਸਾਨੂੰ ਟਰਾਇਲ ਕਰਕੇ ਵੇਖ ਲਈਏ ਤਾਂ ਜੋ ਅਸੀਂ ਕੋਈ ਮੇਜਰ ਲੋਸ ਵੱਲ ਨਾ ਜਾਈਏ। ਠੀਕ ਹੈ ਜੀ। ਨਰਸਰੀ ਦੇ ਵਿੱਚ ਸਾਨੂੰ ਸਾਰਾ ਕੁਝ ਪਾਉਣਾ ਪੈਂਦਾ, ਸਾਰਾ ਕੁਝ ਪਾਉਣਾ ਪੈਂਦਾ, ਕਿਉਂਕਿ ਜਿੱਦਾਂ ਕਿਸੇ ਦੀ ਰਿਕੁਆਇਰਮੈਂਟ ਦੇ ਹਿਸਾਬ ਤੇ। ਇਸੇ ਕਰਕੇ ਅਸੀਂ ਤਜਰਬੇ ਕਰਦੇ ਹਾਂ। ਹੁਣ ਆਉਣ ਵਾਲੇ ਸੀਜ਼ਨ ਦੇ ਵਿੱਚ ਹੋਰ ਕੋਈ ਵੈਰਾਈਟੀਆਂ ਕਰਾਂਗੇ ਜਿਹੜਾ ਕਿ ਸਾਨੂੰ ਲਾਹੇਵੰਦ ਮਿਲਣ, ਸਾਨੂੰ ਜ਼ਿਆਦਾ ਝਾੜ ਮਿਲੇ, ਜ਼ਿਆਦਾ ਉਹਦਾ ਮਾਰਕੀਟ ਦਾ ਰੇਟ ਮਿਲੇ। ਅਤੇ ਇਸੇ ਕਰਕੇ ਅਸੀਂ ਅਲੱਗ-ਅਲੱਗ ਮੰਨ ਕੇ ਚੱਲੋ ਤਜਰਬੇ ਕਰਦੇ ਰਹਿੰਦੇ ਹਾਂ। ਹੁਣ ਮਿਰਚ ਦੇ ਵਿੱਚ ਤਜਰਬੇ ਬੜੇ ਹੋ ਜਾਂਦੇ, ਬੰਦਾ ਜਿਵੇਂ ਕਹਿੰਦੇ ਸਾਰੀ ਉਮਰ ਸਿੱਖਦਾ ਹੀ ਰਹਿੰਦਾ। ਮਿਰਚ ਦੇ ਵਿੱਚ ਸ਼ੁਰੂ ਤੋਂ ਲੈ ਕੇ ਮੈਨੂੰ ਮਿਰਚ ਲਾਉਂਦੇ ਨੂੰ ਖੁਦ ਨੂੰ 10 ਸਾਲ ਹੋ ਗਏ ਆ, ਆਪਦੇ ਬਜ਼ੁਰਗਾਂ ਨਾਲ ਲਾਉਂਦਿਆਂ 10 ਤੋਂ 12 ਸਾਲ ਹੀ ਹੋ ਗਏ ਆ। ਅਤੇ ਰੋਜ਼ ਨਾ ਰੋਜ਼ ਨਵਾਂ ਤੋਂ ਨਵਾਂ ਤਜਰਬਾ ਸਾਨੂੰ ਮਿਲਦਾ ਹੀ ਜਾਂਦਾ, ਰੋਜ਼ ਦਾ ਰੋਜ਼ ਨਵਾਂ ਤਜਰਬਾ। ਜੇ ਕਹਿ ਦਈਏ ਅੱਜ ਵੀ ਕੋਈ ਨਾ ਕੋਈ ਤਜਰਬਾ ਮਿਲਦਾ ਹੀ ਪਿਆ, ਕਿਉਂਕਿ ਇਸ ਤੋਂ ਪਹਿਲਾਂ ਮੈਂ 6 ਤੜਾਈਆਂ ਕਰ ਚੁੱਕਾ, ਇਹ 7ਵੇਂ ਹੋਏ ਦੀ ਆ ਮਿਰਚ ਜਿਹੜੀ ਕਿ ਮੈਂ ਲਾਲ ਤੇ ਛੱਡੀ ਹੋਈ ਆ। ਮੇਰੀ ਸਾਰੇ ਮੇਰੇ ਨੌਜਵਾਨ ਭਰਾਵਾਂ ਨੂੰ ਅਪੀਲ ਆ ਕਿ ਵੀਰੋ, ਇੱਕ ਵਾਰੀ ਭਾਵੇਂ ਤੁਸੀਂ ਕਨਾਲ ਇੱਕ ਤੋਂ ਸ਼ੁਰੂ ਕਰ ਲਓ, ਲਾਵੋ ਜ਼ਰੂਰ, ਤਾਂ ਜੋ ਕੁਛ ਨਾ ਕੁਛ ਆਪਾਂ ਹਮਲਾ ਮਾਰ ਸਕੀਏ, ਕੁਛ ਨਾ ਕੁਛ ਇਹਦੇ ਵਿੱਚੋਂ ਆਪਾਂ ਕੱਢ ਸਕੀਏ। ਜੇ ਆਪਾਂ ਕਹਿ ਦਈਏ ਕਿ ਇਹਦੇ ਵਿੱਚ ਕੁਛ ਨਹੀਂ ਹੈਗਾ, ਬੜਾ ਕੁਛ ਹੈ। ਆਪਣੇ ਗੁਰੂਆਂ ਨੇ ਵੀ ਕਿਹਾ ਇਹਦੇ ਵਿੱਚ ਬੜਾ ਕੁਛ, ਸਾਰਾ ਕੁਛ ਹੀ ਇਹਦੇ ਵਿੱਚ, ਸਭ ਕੁਛ ਇਹਦੇ ਵਿੱਚੋਂ। ਤੁਸੀਂ ਮੰਨ ਕੇ ਚੱਲੋ, ਗੱਲ ਫਿਰ ਉਹੀ ਆ ਜਾਂਦੀ ਆ ਕਿ ਕੋਈ ਬੰਦਾ ਭੁੱਖਾ ਨਹੀਂ ਮਰੂਗਾ ਮਿਰਚ ਦੇ ਵਿੱਚ। ਸਿਰਫ ਕੀ ਆ, ਤਰੀਕੇ ਨਾਲ ਜੇ ਆਪਾਂ ਕਰਾਂਗੇ। ਜੇ ਆਪਾਂ ਕਿਸੇ ਦੀਆਂ ਗੱਲਾਂ 'ਚ ਆ ਕੇ ਵਾਧੂ ਐਵੇਂ ਰੇਹ ਸਪਰੇਆਂ ਕੀਤੀ ਜਾਵਾਂਗੇ ਦੁਕਾਨਦਾਰਾਂ ਦੇ ਵਿੱਚ ਹਾਸੇ 'ਚ ਆ ਕੇ, ਫਿਰ ਆਪਾਂ ਇਹਦੇ 'ਚ ਕੁਛ ਨਹੀਂ ਕਰ ਸਕਦੇ, ਫਿਰ ਤਾਂ ਇਹਦਾ ਇਹ ਘਾਟੇ ਦਾ ਸੌਦਾ ਹੈ। ਜਿੰਨਾ ਚਿਰ ਆਪਾਂ ਖੁਦ ਨਹੀਂ ਕਰਦੇ, ਖੁਦ ਡਾਕਟਰ ਨਹੀਂ ਬਣਦੇ, ਓਨਾ ਚਿਰ ਇਹਦੇ ਵਿੱਚੋਂ ਆਪਾਂ ਕੁਛ ਨਹੀਂ ਕੱਢ ਸਕਦੇ। ਮੇਰੇ ਵੀਰਾਂ ਨੂੰ ਅਪੀਲ ਏ, ਭਾਵੇਂ ਤੁਸੀਂ ਕਨਾਲ ਤੋਂ ਸ਼ੁਰੂ ਕਰੋ, ਇਹ ਸੌਦਾ ਜ਼ਰੂਰ ਲਾਉਣਾ ਸ਼ੁਰੂ ਕਰੋ।